ਹਾਂਜੀ ਬਾਬੋ, ਕੀ ਹਾਲ ਚਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ? ਲਓ ਜੀ, ਤੇ ਕਰਤੀ ਆ ਵਲੌਗ ਦੀ ਸ਼ੁਰੂਆਤ। ਅੱਗੇ ਸਟਾਰਟਿੰਗ ਨਾਲ ਸ਼ੁਰੂਆਤ ਕਰ ਚੁੱਕੇ ਤੇ ਟਾਈਮ ਲਗਭਗ 5 ਵੱਜ ਕੇ 40 45 ਕੁ ਮਿੰਟ ਹੋਏ ਹਨਾ। ਤੇ ਚੱਲਦੇ ਆਂ ਬਾਜੀ ਤੇ ਪਿੰਡ chugha khurd ਹਨਾ। ਮੈਂ ਤੇ ਗੱਗੂ ਤੇ ਸ਼ਾਇਦ ਬੱਚੀ ਵੀ ਚੱਲੋ ਆਪਣੇ ਨਾਲ ਨਵੀਂ, ਉਹਨੂੰ ਮੈਂ ਕਿਹਾ ਮੇਰੇ ਨਾਲ ਚੱਲ, ਮੈਂ ਚੱਲ ਇਕੱਲਾ ਆ ਮੈਂ, ਤੇ ਤਿੰਨੇ ਚੱਲ ਤੁਰੇ ਚੱਲਾਂਗੇ ਵਧੀਆ ਹਨਾ। ਤੇ ਚਲੋ ਚੱਲਦੇ ਆਂ ਆਪਣੇ ਉਧਰਲੇ ਘਰੇ ਤੇ ਚੱਲ ਕੇ ਵੇਹਨੇ ਆਪਣਾ ਡੱਬਾ ਕਿਵੇਂ ਹੈਗਾ, ਕੀ ਕੰਡੀਸ਼ਨ ਡੱਬੇ ਦੀ ਨਾ, ਤੇ ਕਰਦੇ ਤੁਹਾਡੇ ਨਾਲ ਸ਼ੇਅਰ ਆਪਾਂ ਨਾ। ਚੱਲ ਕੇ ਦੇਵਾਂਗੇ ਅਪਡੇਟ ਅੱਜ ਸਾਰੀ ਬਾਜੀ ਦੀ ਪੂਰੀ ਡਿਟੇਲ ਚ। ਘੱਟੋ ਘੱਟ ਵੀਡੀਓ ਲੰਬੀ ਵੀ ਹੋ ਸਕਦੀ ਹੈ, ਜਿੰਨੀ ਵੀ ਹੋ ਸਕਦੀ ਆ ਹੋ ਸਕਦੀ ਹੈ, ਪਰ 40-45 ਮਿੰਟ ਦੀ ਪੂਰੀ ਵਧੀਆ ਪ੍ਰੋਪਰ, ਠੀਕ ਹੈ। ਕਿਉਂਕਿ ਆਪਣੀ ਇੱਕ ਸਾਲ ਪਹਿਲੀ ਬਾਜੀ ਮੰਨੋ ਨਾ, ਆਪਦੇ ਕਬੂਤਰ ਦੀ ਘਰੋਂ ਬਾਜੀ ਪਹਿਲੀ। ਤੇ ਉਹ ਗੋਸ਼ੀ ਨਾਲ ਗਏ ਸੀ ਪਹਿਲਾਂ ਆਪਾਂ, ਹੁਣ ਆਪਣੇ ਕਬੂਤਰ ਦੀ ਹੈ। ਛੱਡਿਆ ਰੋਮੀ ਵਾਲੇ ਮੁੰਡੇ ਨੇ ਸਾਰਾ ਸੈੱਟ ਕਰਕੇ ਨਾ, ਵੀ ਉਹਨੇ ਆਹ ਸਾਂਭਿਆ ਸਭ ਕੁਝ, ਜਿਹੜਾ ਪਾਣੀ ਧਾਣੀ ਸਮਾਨ ਸਮੂਨ ਲਾਇਆ ਉਹਨੇ ਸਾਰਾ ਆਪਦਾ ਆਪ ਲਾਇਆ, ਮਨਪ੍ਰੀਤ ਦਾ ਕੋਈ ਰੋਲ ਨਹੀਂ ਇਹ 'ਚ ਹਨਾ। ਤੇ ਵੇਹਣੇ ਆ ਕੀ ਬਣਦਾ, ਚੱਲੀਏ ਤੇ ਫੇਰ ਦਿਖਾਵਾਂਗੇ
ਜੀ। ਚੱਲ ਪਏ ਆ ਜੀ ਬਾਜੀ ਤੇ। ਲੱਟਾ ਮੁੰਡਿਓ
ਘੰਟਾ ਪੂਰਾ ਕੰਮ 30 ਤੇ ਆ ਸਾਡੇ ਵੱਲੋਂ ਦਾ ਬਾਈ।
ਤੇ ਮਗਰ ਡਾਕੂ ਜਿਹਾ ਕਿਹੜਾ ਬੈਠਾ ਏ? ਡਾਕੂ ਜਿਹਾ ਕਿਹੜਾ ਮਗਰ?
ਮਗਰ ਪਤਾ ਨੀ ਕਿਹੜਾ ਬਹਿ ਗਿਆ ਆ ਗਿਆ।
ਤੇ ਚੱਲਦੇ ਆ ਬਾਬੇ ਬਾਜੀ ਤੇ ਆਪਾਂ।
ਇਹ ਕਰਾਂਗੇ ਅਨਬਾਕਸਿੰਗ ਜਾ ਕੇ ਬਾਈ ਦੇ, ਕਿਹੜਾ ਬੰਦਾ ਬੈਠਾ ਮਗਰ।
ਇਹ ਵੀ ਕਰ ਦਾਂਗੇ। ਤੇ ਚੱਲਦੇ ਆ ਬਾਜੀ ਤੇ, ਤੇ ਉੱਥੇ ਚੱਲ ਕੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਹੁਣ ਵਾਰੀ ਵਾਰੀ ਵੀਡੀਓ ਲਾਉਂਦੇ ਕਿਉਂਕਿ ਅਸੀਂ ਥੋੜਾ ਲੇਟ ਵੀ ਹੋ ਚੁੱਕੇ ਹਾਂਗੇ। ਹੁਣ ਗਈ ਬਾਜੀ ਤੇ। ਬੁਰਛੇ ਸਾਡਾ ਬੰਦਾ ਮਸਾਂ ਭਾਲਿਆ ਸੀ ਬਈ, ਕਿੱਥੇ ਲੁੱਕ ਗਏ ਜਾ ਕੇ ਓਏ?
ਕੌਣ?
ਤੈਨੂੰ ਮਸਾਂ ਭਾਲਿਆ ਸੀ।
ਇੱਥੇ ਤਾਂ ਸੀ ਰੰਗ ਵਾਲਿਆਂ ਚ।
ਚੱਲ ਕਬੂਤਰ ਨੂੰ ਖੋਲ ਲਾ ਮਾੜਾ ਮੋਟਾ, ਦੇਖਦੇ ਇਹਨੂੰ ਹਵਾ ਕੋਈ ਮਾੜੀ ਮੋਟੀ। ਰਾਤ ਦਾ ਭਾਵੇਂ ਦਾਬੂ ਲਈ ਨੇ ਆਪਾਂ ਬੈਠੇ।
ਰੇਤਾ ਪਾ ਦੇ ਬੁੱਕ ਰੇਤਾ ਪਾ ਦੇ।
ਨਹੀਂ ਬੋਲੀ ਜਾਂਦਾ ਰਹਿੰਦਾ ਯਾਰ।
ਇਹ ਤਾਂ ਦੱਸਾਂਗੇ ਤੇਰ, ਇਹ ਤਾਂ ਐਂ ਦੱਸਾਂਗੇ ਦਾਬੂ ਲਾਇਆ ਬਈ ਪੂਰਾ ਦੱਬ ਕੇ ਦੇ ਉੱਤੇ ਨੱਪ ਕੇ ਮਿੱਟੀ 'ਚ ਨਾ ਪੈਣ ਦੇ।
ਬੋਡੀ ਮਾਰ ਕੇ ਚਰਚਾ।
ਡਲਾ ਮਾਰ ਕੰਮ ਬੋਲਣਾ ਨੀ ਹੁੰਦਾ।
ਬੁੱਕ ਰੇਤਾ ਪਾ ਦੇ।
ਲਓ ਜੀ, ਤੇ ਕਬੂਤਰ ਕਬੂਤਰ ਲਿਖਾਇਆ ਚੋਬਰਾ ਤੂੰ?
ਇਹ ਚੱਲੂਗਾ।
ਹੈਲੋ, ਲਿਖਿਆ ਸੀ ਪਹਿਲਾਂ ਆਪਣਾ ਕੰਮ ਨਿਬੜ ਗਿਆ ਆਪਣਾ।
ਹਾਂ ਹਾਂ, ਲਿਖਿਆ ਹੋਇਆ ਪਹਿਲਾਂ ਹੀ।
ਚੱਲ ਕਬੂਤਰ ਨੂੰ ਖੋਲ ਦੇ ਕਰਾਂ, ਦਿਖਾਉਣੇ ਸਾਨੂੰ। ਹੋ ਚੁੱਕਿਆ ਇਕੱਠ ਤੇ ਚਾਰ ਚੁਫੇਰੇ ਬਹੁਤ ਜ਼ਿਆਦਾ, ਠੀਕ ਹੈ।
ਉਹ ਫੋਟੋਗ੍ਰਾਫਰ ਆ ਗਿਆ।
ਫੋਟੋਗ੍ਰਾਫ ਯਾਰ ਉਹ ਨਿੱਕੇ ਮੋਟੇ ਆਪਾਂ ਤੈਨੂੰ ਪਤਾ ਆਪਾਂ ਤਕੜੇ ਬਲੌਗਰ ਬਈ ਯਾਰ, ਉਹ ਨਿੱਕੇ ਕੈਮਰਿਆਂ ਲੈ ਕੇ ਤੁਰੇ ਫਿਰਦੇ ਆ, ਕੀ ਫਾਇਦਾ ਗੱਲ ਚ ਨਾ।
ਦਮਣੀ ਦੇ ਮੁਕਾਬਲੇ ਤਾਂ ਹੈ ਨਹੀਂ ਗੇ।
ਤੇ ਵੀ ਪਾਣੀ ਪੂਣੀ ਕਬੂਤਰ ਨੂੰ ਦੇ ਲਓ, ਤੂੰ ਦੇਣ ਲਾ ਕੇ ਸਾਰੇ ਕਿਹੜਾ ਕਿਹੜਾ 25 ਕੁ ਦੇ ਲਓ, 25 ਕੁ ਦੇ ਕੇ ਛੱਡ ਲਓ।
ਰੱਖਦੇ ਆਪਾਂ ਵੀ ਆ।
ਦਿਓ ਪਾਣੀ ਫਿਰ ਉਧਰ ਮੂੰਹ। ਆ ਗਏ ਬਈ, ਆ ਗਏ, ਆ ਗਏ। ਲੈ ਬਈ, ਲੈ ਵੱਜ ਕੇ ਉਹਲੇ।
ਵੱਜ ਗਏ ਉਹਲੇ।
ਹਾਂ, ਸਟਾਰਟ ਹੋ ਕੰਮ ਤਾਂ ਹੀ ਨਾ, ਪਾਣੀ ਸਟਾਰਟ ਕਰੋ ਬਈ ਯਾਰ, ਲੇਟ ਨਾ ਕਰੋ ਕੰਮ ਜੀ।
ਭਰ ਬੂਟਾ
ਹਾਂ, ਚੱਲ ਲਾ ਲਾ ਬਸ। ਲਓ ਜੀ,
ਇੱਥੇ ਹੀ ਨਿਕਲਿਆ ਹੋਊਗਾ।
ਖੋਲ ਲਾ ਉੱਤੋਂ, ਉੱਤੋਂ ਖੋਲ ਲਾ, ਉੱਤੋਂ ਖੋਲ ਲਾ।
ਇਹਦੇ ਪੈਰਾਂ ਹੀ ਪੂੰਝਦੇ ਬਾਈ, ਇਹਦੇ ਨਾਲ ਹੀ।
ਇਹ ਨਾ ਪੂੰਝ ਲੈ।
ਚੰਗੀ ਤਰ੍ਹਾਂ ਪੂੰਝਦੇ ਬਾਈ।
ਠੰਡੇ ਨਹੀਂ ਕਰਨੇ ਪੈਰ?
ਹੈਂ?
ਠਾਰਨੇ ਨਹੀਂ ਪੈਰ?
ਨਹੀਂ ਨਹੀਂ, ਉਹੀ ਬਸ।
ਉਹ ਵੈਸੇ ਹੀ ਜ਼ਿਆਦਾ ਸਾਫ਼ ਕਰਦੇ ਪਾਣੀ ਨਾਲੋਂ।
ਮੈਂ ਕਦੇ ਧੋਤੇ ਹੀ ਨਹੀਂ। ਧੋਣੇ ਆ ਤਾਂ ਧੋ ਦੇ ਆ ਤਾਂ ਪਾਣੀ।
ਨਹੀਂ ਨਹੀਂ, ਕੋਈ ਗੱਲ ਨਹੀਂ।
ਨਾ ਬਸ। ਖੱਟੇ ਪੈਰਾਂ ਵਾਲਾ ਵੱਧ ਉੱਡਦਾ ਹੁੰਦਾ।
ਖੱਟੇ ਪੈਰਾਂ ਵਾਲਾ ਕਿੰਨਾ ਕੁ ਪਾਣੀ ਹੋਊਗਾ? 3-4 ml ਹੋਊਗਾ ਪਾਣੀ ਚ?
ਹੈਗਾ ਯਾਰ 2 ml ਤਾਂ।
ਦੋ।
ਵਾਲ ਜੇ ਪਾਪਾ ਪਾਣੀ ਜੀ ਤੇ ਆਏ।
25 ਕੁ ਪਾ ਲਾ। ਅੱਜ ਹੀ ਹੁੰਦੇ ਹੋਲੇ ਫਿਰ। ਕਬੂਤਰ ਨਹੀਂ ਪਤਾ ਪਰਿੰਦੇ ਆ, ਉਹ ਪੁੱਛਾਂਗੇ ਬਾਅਦ ਚ ਬਾਬੇ। ਤੇ ਕਿਰਾਂ ਆਪਦੇ ਕਬੂਤਰ ਨੂੰ ਦੇ ਪਾਣੀ ਤੇ ਛੱਡ ਗਏ ਇਹਨੂੰ।
ਕਿਵੇਂ 25 ml ਕਰ ਲਾ।
25 ml ਪਾ ਲਾ ਕਰਾਂ।
ਠੀਕ ਆ, ਹੋ ਗਿਆ।
30 ਹੋ ਗਿਆ।
ਸਾਰੀ ਲਵੇੜ ਸਰੰਜੀ ਤੂੰ ਤਾਂ।
ਹੋ ਗਿਆ 25।
ਸਰੰਜੀ ਸਾਰੀ ਲਵੇੜ ਦੇਣੀ ਹੈ।
ਹਾਂ ਹਾਂ, ਥੱਲੇ ਰੱਖ ਕੋਈ ਨਹੀਂ।
ਦੇ ਪਾਣੀ।
ਦੇ ਦੇ।
ਥੱਲੇ ਤੁਸੀਂ ਤਾਂ ਚੱਕ ਲਾ ਦੂਜੇ, ਨਹੀਂ ਨਹੀਂ, ਦੂਜੇ ਹਾਂ।
ਤਾਂ ਚੱਕ ਕੇ ਨਹੀਂ ਦੇਤਾ ਜੀ ਪਾਣੀ।
ਛੱਡ ਦੇ।
25 ml ਦੇਤਾ ਕਰਾ ਤੇ 25 और देंगे, फिर छोड़ेंगे कबूतर को। ठीक है। ਪੁੰਜਾਂ ਪੜਦੀ ਦੇ ਇੱਥੇ ਗਰੰਜ ਕਰਦੇ ਕਿਤੇ ਚੱਲ ਵੀ ਇਹ ਗਰੰਜ ਹੋ ਗਈ ਜੀ।
ਫੇਰ ਕੀ ਇਹਦਾ ਲੰਡਾ ਵੀ ਉੱਡ ਜੂਗਾ।
ਹੈ।
ਹੈ ਨਹੀਂ, ਆਪਣਾ ਕੰਮ ਓਕੇ ਹੋ ਗਿਆ।
ਹਾਂਜੀ। ਚੱਲ ਕੋਈ ਗੱਲ ਨਹੀਂ।
ਸਰੰਜੀ ਸਾਰੀ ਲਵੇੜ 30 60 ਦੇ।
ਕਿੰਨਾ ਦੇਗਾ? 60 ml ਦਊ ਪਾਣੀ। ਚੱਕ ਕਬੂਤਰ ਫੜੇ।
ਫੜੀ ਆ ਗਏ ਬਈ, ਆ ਗਏ। ਸਬਸਕ੍ਰਾਈਬ ਕਰੇਂਗੇ ਬਈ।
ਵਾਹਿਗੁਰੂ ਸਤ ਉਹ ਪਾਣੀ ਲੰਗੀ।
ਨਹੀਂ ਨਿਕਲੇ।
ਪਾਣੀ ਦੀ ਨਾ ਵੀ ਖੜ ਜੋ, 2 ਮਿੰਟ ਰੁਕ ਜੋ।
ਮਿੰਟ 5 ਆ ਬਈ ਤੁਹਾਡੇ ਕੋਲੇ, ਫੇਰ ਨਾ ਕਿਉਂ ਕਬੂਤਰ ਨਹੀਂ ਛਡਾਉਣਾ ਕਿਸੇ ਦਾ।
ਲੈ ਬਈ, 30 ml ਪਾਣੀ ਔਰ ਗਿਆ, 60 ml ਪਾਣੀ ਹੋ ਗਿਆ ਬਈ। 60 55 ਹੋ ਗਿਆ ਨਾ। ਤੇ 2 ਮਿੰਟ ਛੱਡ ਕੇ ਨਾ ਤੇ ਮਾਰਦੇ ਆ ਉੱਲੇ ਬਾਬੇ, ਤੁਹਾਨੂੰ ਦਿਖਾਉਣੇ ਆ ਫਿਰ ਆਪਾਂ। ਲੈ ਚੱਲ ਚੱਲ ਆਉਣਾ, ਛੱਡ ਦੇ, ਕੋਈ ਗੱਲ ਨਹੀਂ। ਲਓ ਜੀ, ਲੈ ਮੁੰਡਿਆ, ਕੱਢ ਲੈ ਕਬੂਤਰ ਵਿੱਚੋਂ।
ਲਵਾ ਕੇ ਮੋਹਰ ਛੱਡ ਦੇ।
ਮੋਹਰ ਦੀ ਲੋੜ ਹੀ ਨਹੀਂ, ਛੱਡ ਦੇ।
ਜਾਂਚ ਕੇ ਲਵਾ ਲਈ।
ਲੈ ਕੋਲੇ ਜਾ ਕੇ ਮੋਹਰ ਮਾਰ ਲਵਾ ਲਈ ਸਮਾਰ ਕੇ। ਮੁੰਡੇ ਸਮਾਨ ਪਾਇਆ ਸੀ, ਸਾਰੇ ਕੱਪੜੇ ਕੁੱਪੜੇ ਵਿੱਚ ਪਾ ਲਏ ਦੇ ਆਪਣੇ।
ਖੋਲੀ।
ਆ ਲੈ ਲੈ।
ਚੱਲ ਚੱਲ ਚੱਲ।
ਬਾਲਾ ਕਬੂਤਰ ਨੂੰ ਔਖਣਾ ਪਾ ਦੇ ਵਿੱਚ ਨਾ ਤੇ ਕਬੂਤਰ ਨੂੰ ਘੱਟ ਫੜ ਯਾਰ ਤੂੰ ਤਾਂ ਉਹਦਾ ਲਵਾ।
ਬਾ ਲੈ ਜਾ ਚੱਲ।
ਵਿੱਚ ਕੱਪੜੇ ਪਾ ਦੇ ਪਾਉਣ ਦਾ।
ਪਾ ਦੇਣਾ, ਛੱਡ ਤੇ ਕਿਰਾ। ਜਿਹੜੇ ਤੂੰ ਖੜਿਆ ਬਾਈ ਬਣਾ ਕਬੂਤਰ ਦੇ ਪਾਸੇ ਹੋ ਜਾਣਾ ਬਾਈ ਯਾਰ। ਜਿਹਨੇ ਮੋਹਰ ਲਵਾਉਣੀ ਉਹ ਜਾਓ ਨੇੜੇ। ਲਵਾ ਲਈ ਹੁਣ ਯਾਰ।
ਹੈਂ?
ਲਵਾ ਲਈ।
ਮੋਹਰ ਆ ਖੜਾ ਤਾਂ ਹਜੇ ਕਿੱਥੇ ਆ ਲਵਾਉਂਦਾ ਮੋਹਰ। ਉਹ ਜਾ ਤੂੰ ਮਾੜਾ ਜਾ ਕੇ ਆ, ਤੂੰ ਜਾ ਕੇ ਆ ਤੂੰ।
ਹੋਣਗੇ ਸਗੇ ਯਾਰ, ਮੈਂ ਗਿਆ
ਹੋਣਗੇ ਯਾਰ ਕੋਈ 100 ਦੇ ਨੇੜੇ ਤਾਂ ਹੋਣਗੇ।
ਨਹੀਂ, 100 ਤਾਂ ਨਹੀਂ ਹੋਣਾ ਕਬੂਤਰ, ਉਹ ਘੱਟੋ 70 ਤੋਂ 80 ਕਬੂਤਰ ਆਰਾਮ ਨਾਲ ਹੋਣਗੇ।
ਕੀ ਪਤਾ ਕਿੰਨੇ ਹੋਣਗੇ।
25 ਕਦਮ ਦਾ ਛੁੱਟ ਕੇ ਸ਼ਾਇਦ 25 ਕਦਮ।
ਮੈਂ ਕਿਆ ਪਤਾ।
ਤੇ ਆਪਣਾ ਬੁਰਸ਼ੀਆ ਖੜਾ ਹੀ ਤੇ ਉਹਨੂੰ ਆਏ ਅੱਡੇ ਜੋ ਨਹੀਂ ਖੜਾ ਅੱਡੇ, ਸਮਝ ਨਹੀਂ ਮੈਨੂੰ।
ਕੋਈ ਨਹੀਂ, ਮੈਂ ਇੱਥੇ ਸਮਾਨ ਲਊਗਾ ਉਹ।
ਸਮਾਨ ਤਾਂ ਕੋਈ ਗੱਲ ਨਹੀਂ, ਬਸ਼ਕ ਦੇ ਇਹਨੂੰ ਤੂੰ, ਬਸ਼ਕ ਦੇ। ਕਬੂਤਰ ਉੱਡ ਵੇ।
ਉਹ ਅੱਡ ਜੋ ਤੇ ਸਾਲਾ ਮੈਂ ਮੁੰਡੇ ਆ।
ਜੋ ਤੋਂ ਬਣਦਾ ਨਾ, ਉਹ ਹਲਦਾ ਹੀ ਨਹੀਂ ਬਈ ਉੱਥੋਂ ਯਾਰ ਉਹ।
ਸਾਈਡ ਤੇ ਖੜਾ ਵਾ।
ਲਓ ਜੀ, ਮਾਰ ਤਾਂ ਡੱਬੇ ਦੇ ਉਹਲਾ, ਠੀਕ ਹੈ। ਉਹ ਹੋ ਜਾਂਦਾ ਉਹਨਾਂ ਨਿਗਾਹ ਰੱਖ ਲਿਓ ਯਾਰ, ਠੀਕ ਹੈ। ਉਹ ਹੋ ਸਾਹਮਣੇ ਤੇ ਕਬੂਤਰ ਫਿਰਦੇ ਆਪਣੇ, ਓਲੇ ਵੱਜ ਗਏ ਤੇ ਚਾਹ ਪੀ ਨੇ ਤਾਂ, ਠੀਕ ਹੈ।
ਚਾਹ ਪੀ ਲਓ ਜੀ, ਆਜੋ ਮੁੰਡਿਓ।
ਹਾਂ, ਹੁਣ ਨਿਗਾਹ ਪਰ ਰੱਖਣੀ ਹੈ ਫੁੱਲ, ਠੀਕ ਹੈ, ਆਪਾਂ ਡੱਬੇ ਦੇ।
ਡੱਬੇ ਦੇ ਨਿਗਾਹ ਫੁੱਲ।
ਅੱਬਾ ਜੀ ਦੀ ਅੱਖ ਵੇਖੋ, ਗਹਿਰੀ ਹੈ
ਹੈ ਗਹਿਰੀ ਹੈ ਪੂਰੀ।
ਬਾਹਲੀ ਗਹਿਰੀ ਅੱਖ ਹੈ ਜੀ।
ਸ਼ਾਖ ਆ।
ਆ ਫੈਨ ਹੋ ਗਿਆ ਮੈਂ, ਫੈਨ ਹੋ ਗਿਆ ਮੁੰਡੇ ਦਾ।
ਦੂਜਾ।
ਲੋ ਚਾਹ ਚੂਹ ਪੀ ਲਈਏ ਤੇ ਫਿਰ ਬਾਹਰ ਬਹਿ ਕੇ ਵੇਹਨੇ ਆ ਕਬੂਤਰ ਕਬਾਤਰ, ਆਪਣਾ ਨਿਗਾਹ ਰੱਖਦੇ ਆ ਤੇ ਤੁਹਾਨੂੰ ਦਿਖਾਉਣੇ ਆਗੇ। ਤੇ ਆਪਣਾ ਕਬੂਤਰ ਡੱਬਾ ਫਿਰਦਾ।
ਲੈ ਮੈਂ ਦਿਖਾਊਂਗਾ, ਮੈਂ ਦਿਖਾਊਂਗਾ।
ਓਏ ਉਹ ਹੁਣ ਤਾਂ ਲੰਘ ਹੀ ਹੋ ਜਾਂਦਾ ਯਾਰ, ਤੂੰ ਦਿਖਾ ਲੈ।
ਮੈਂ ਦਿਖਾਉਣਾ ਯਾਰ। ਮੈਂ ਛਾਵੇਂ ਮੈਂ ਹੁਣੀ ਦਿਖਾਣਾ, ਇੱਕ ਮਿੰਟ ਹੀ ਖੜ ਜਾ।
ਲਓ ਜੀ, ਆ ਮਾੜਾ ਬੋਲ ਪਿਆ ਵਿੱਚ ਬਣਦਾ ਆ ਜਾਂਦਾ ਬੋਲ ਆਪਣਾ ਤੇ ਮੌਕੇ ਰਿਪੋਰਟ ਤੇ ਫਿਰਦਾ ਘਰ ਬਈ ਯਾਰ, ਤੈਨੂੰ ਕਰਨਾ ਆਉਂਦਾ ਹੀ ਨਹੀਂ।
ਇਹ ਆ ਜਾਂਦਾ ਡੱਬਾ। ਬਈ ਜ਼ੂਮ ਹੀ ਨਹੀਂ ਹੁੰਦਾ ਯਾਰ ਤੇਰਾ।
ਉਹ ਤਾਂ ਲਾਓ ਨੰਗ ਆਏ ਸਾਹਮਣੇ ਦਾ
ਹਾਂ, ਜ਼ੂਮ ਕਰਾਂ।
ਸਾਰੀ ਢੂਈ ਲਵੇੜ ਲਈ ਬੁਰਾ।
ਬਈ ਆ ਪੱਟ ਦੇ ਪਿਕਸਲ ਜਾਏ।
ਉਹ ਤੇਰੀ ਡੰਗ ਵਾ, ਚੱਲ ਉਰੇ ਫੜਾ।
ਆ ਜਾਂਦੇ, ਖੜ ਜਾ, ਇੱਕ ਮਿੰਟ ਹੀ ਖੜ ਜਾ। ਫੁੱਲ ਵੱਡ।
ਕੰਧ ਕਦੋਂ ਆਈ ਨਾ ਕਰੀ ਫਿਰ।
ਫਿਰ ਜ਼ੂਮ ਤਾਂ ਮਾਰ ਦਈਏ, ਦੂਜੇ ਵਿਖਾਣੇ ਨੇ ਕਬੂਤਰਾਂ।
ਕਬੂਤਰ ਬਾਈ ਉੱਡਿਆ 59, ਠੀਕ ਹੈ।
ਕੁਛ ਨਹੀਂ ਦਿੰਦਾ, ਫੜ ਯਾਰ।
ਇੱਧਰ ਕਰ, ਖੜ ਜਾ, ਮੈਂ ਹੁਣ ਮੈਂ ਗੱਲ ਕਰਦਾ। ਉਹ ਭਾਵੇਂ ਲੱਗੜਾ ਰੇਤਾ ਹੈਗਾ। ਮੇਰੇ ਕਬੂਤਰ ਉੱਡੇ ਆਪਣੇ ਨਾ 59 ਹੈ ਨਾ, ਤੇ ਆਪਣਾ ਡੱਬਾ ਕਬੂਤਰ ਫਿਰਦਾ ਇੱਥੇ, ਉਹ ਬਚੀ ਤੋਂ ਦਿਖਾਇਆ ਨਹੀਂ ਗਿਆ। ਤੇ ਦੁਬਾਰੇ ਥੱਲੇ ਆਇਆ ਹਨਾ, ਤੇ ਮੈਂ ਸਮਾਰ ਕੇ ਦਿਖਾਊਂਗਾ। ਇਹਨੇ ਤਾਂ ਗੀਤ ਆ ਗੱਲ ਦਾ। ਤੇ ਚਲੋ ਕਰਦੇ ਸ਼ੇਅਰ ਤੁਹਾਡੇ ਨਾਲ ਆਪਾਂ। ਬਾਈ ਆਪਣਾ ਕਬੂਤਰ, ਠੀਕ ਹੈ, ਤੇ ਆ ਰਿਹਾ, ਆ ਜਾਂਦਾ ਜੀ।
ਹਾਂ, ਹੁਣ ਦਿਸਿਆ ਏ। ਹੁਣ ਵੱਜਿਆ ਜ਼ੂਮ ਸਹੀ।
ਹਾਂ, ਹੁਣ ਮਾੜਾ ਜ਼ੂਮ ਆਊਟ ਵੀ ਹੋ ਗਿਆ ਦੁਬਾਰੇ। ਤੇ ਲਓ ਜੀ, ਡੱਬਾ ਹੁਣ ਦਿਖਾਤਾ, ਕਬੂਤਰ ਆਪਣਾ ਫਿਰਦਾ। ਟਾਈਮ ਹੋ ਗਿਆ 10 ਕੁ ਦਾ ਕਿ 9 ਦਾ, 9, 9:30 ਟਾਈਮ ਹੋ ਗਿਆ।
ਨੌ ਦਾ।
ਤੇ ਬਸ ਜਿਵੇਂ ਜਿਵੇਂ ਬਣੀ ਜਾਊ ਉਵੇਂ ਅਪਡੇਟ ਦੇਈ ਜਾਵਾਂਗੇ ਨਾ ਆਪਾਂ।
ਉਹ ਉਹ ਕਿਵੇਂ ਲਿਬੜ ਗਿਆ ਹੈ।
ਹਾਂ, ਵੀ ਪਾਣੀ ਛਕ ਲਿਆ ਸੀ ਤੇ ਹੁਣ ਬਹਿੰਦੇ ਆ ਸਾਈਡ ਤੇ ਹੋ ਕੇ ਤੇ ਕਬੂਤਰ ਕਬੂਤਰ ਬਹਿਣੇ ਆਪਣੇ ਨਾ। ਤੇ ਬਹੁਤ ਬੰਦੇ ਮਿਲਦੇ ਆ ਸਾਨੂੰ, ਯਾਰ ਮਿੱਤਰ, ਠੀਕ ਹੈ।
ਬਲੌਗਰ ਸਾਡਾ।
ਤੇ ਬਹਿ ਜਾਈਏ 10 ਮਿੰਟ, ਕਬੂਤਰ ਕਬੂਤਰ ਚੈੱਕ ਕਰੀਏ ਤੇ ਤੁਹਾਨੂੰ ਦਿਖਾਉਣੇ ਆ ਫਿਰ ਆਪਾਂ ਨਾ। ਤੇ ਮੰਜਾ ਮਿਲ ਗਿਆ ਸਾਨੂੰ ਆ ਰੂਮੀ ਆਪਣਾ।
ਉਹਦੀ ਮਾਂ ਚੰਦਰੀ।
ਕਿੱਥੋਂ ਲਿਆਏ?
ਆਈ ਆ ਫਿਰ ਇਹ ਰੂਮੀ ਵਾਲਾ ਐਵੇਂ ਤਾਂ ਨਹੀਂ ਕਹਿੰਦੇ ਕੰਮ 30 ਤੇ ਕਰਤਾ ਨਾ ਪੂਰਾ।
ਕਿੱਥੋਂ ਲਿਆਇਆ? ਕਿੱਥੋਂ ਲਿਆਇਆ?
ਉਹ ਬਾਈ ਆਇਆ ਸੀਗਾ ਇੱਕ ਆਪਾਂ ਨੂੰ।
ਅੱਛਾ
ਬਾਈ ਕਹਿੰਦਾ, ਮੈਂ ਕਿਹਾ ਬਾਈ ਕਹਿੰਦਾ ਮੰਜਾ ਕੁਛ ਵੀ ਚਾਹੀਦਾ ਤਾਂ ਦੱਸੀ ਕਹਿੰਦਾ। ਮੈਂ ਕਿਹਾ ਬਈ ਮੰਜਾ ਚਾਹੀਦਾ ਸਾਨੂੰ, ਅਸੀਂ ਥੱਲੇ ਬੈਠੇ ਆਂ।
ਅੱਛਾ, ਠੀਕ ਹੈ। ਤੇ ਕਬੂਤਰ ਕਿੱਥੇ ਫਿਰਦਾ ਆਪਣਾ?
ਕਬੂਤਰ ਆਪਣਾ ਫਿਰਦਾ ਵਧੀਆ।
ਕਬੂਤਰ ਚੀਨਾ ਜਿਹਾ ਵਿਖਾ ਦੇਣਾ ਯਾਰ। ਆ ਥੱਲੇ ਕਿੱਥੇ ਫਿਰਦਾ?
ਕਿਹੜਾ ਕਿੱਥੇ ਉਤਰਿਆ?
ਨਹੀਂ, ਕਹਿੰਦੀ ਜਾਨੂ ਬੱਚਾ ਪਾਓ ਵੀ ਮੇਰਾ ਮੁੰਡਾ ਅੰਦਰ ਗਿਆ ਤੇ ਜੀਨੂ
ਲਓ ਜੀ, ਕਬੂਤਰ ਕਬੂਤਰ ਵੇਖੀ ਨੇ ਕਿਹੜਾ
ਹਾਂ,
ਨੇ ਐ ਤਾਂ ਮੇਰਾ ਸਾਥ ਦਿੱਤਾ ਸੀ।
ਫੋਕਸ ਥੱਲੋਂ ਕਰ ਰਿਹਾ।
ਜੀਨੂ ਕਹਿੰਦੇ ਇਹ ਹੈ ਨਹੀਂ, ਜੀਨੂ ਨੇ ਮੇਰਾ ਨਾਮ ਕਢਾਤਾ ਸੀ ਜੀਨੂ।
ਨਹੀਂ, ਉਹਦੀ ਮਾਤਾ ਕਹਿੰਦੀ ਸੀ ਇਹਨੂੰ ਨਾਲ ਚੱਕੋ।
ਉਹਦੀ ਮਾਤਾ, ਮੈਂ ਉਹਦੀ ਮਾਤਾ ਦਾ ਬਹੁਤ ਕਰਦਾ ਸੀ।
ਲੈ ਕਬੂਤਰ ਆ ਫਿਰਦੇ ਜੀ ਦੇਖੋ।
ਮੈਂ ਭੈਣ ਚੋ ਲੰਡੂ ਲਾਈ ਮੈਂ ਕੋਈ ਨਾ।
ਫੁੱਲ ਵੀਡੀਓ ਵੱਡੀ ਆਊਗੀ ਹੁਣ ਨਿਆਰੇ ਤੁਹਾਨੂੰ
ਸਾਨੂੰ ਵੀ ਲੈ ਗਿਆ ਸੀ ਕੇਰਾਂ
ਹਾਂ,
ਘੰਟੇ ਦਾ ਬਣਾ ਦਾਂਗੇ ਬਲੌਗ ਅੱਜ ਯਾਰ, ਗੱਲ ਹੀ ਕੋਈ ਨਹੀਂ। ਨਹੀਂ ਨਾ ਮਣੀ?
ਹਾਂ ਹਾਂ, ਜਮਾ ਇੱਕ ਨੰਬਰ ਲਾ ਕੰਮ।
ਚੱਬ ਕੱਢ ਦਾਂਗੇ ਅੱਜ ਪੂਰੇ। ਅੱਜ ਸਾਡਾ ਵੀ ਕੰਮ 30 ਤੇ ਆ ਤੇ ਕਬੂਤਰਾਂ ਦਾ ਕੰਮ 30 ਤੇ ਹੀ ਆ।
ਅਰਮਾਨ ਭੱਜ, ਅਰਮਾਨ ਪਤਾ ਨਹੀਂ ਕਿੱਥੇ ਗਿਆ।
ਲਾਈਵ ਚੱਲੀ ਜਾਂਦਾ PB 29।
PB 29 live ਵਾਲਿਆਂ ਦਾ ਬਾਈਆਂ ਦਾ ਬਹੁਤ ਬਹੁਤ ਧੰਨਵਾਦ ਬਾਈ, ਸਪੈਸ਼ਲ ਆਇਆ ਸਾਨੂੰ ਦੇਖ ਕੇ, ਕਹਿੰਦਾ ਬਾਈ ਕਹਿੰਦਾ।
ਲਾਈਵ ਚੱਲੀ, ਲਾਈਵ ਬਾਈ, ਲਾਈਵ।
ਫੋਟੋ ਖੇਡਦਾ ਬਾਈ ਕਢਵਾ ਕੇ।
ਲਾਈਵ ਆ ਯਾਰ, ਕਮਲ ਮਰੀ ਨੇ।
ਲਾਈਵ ਚੱਲਦਾ ਵਾ, ਗੱਲਾਂ ਬਾਤਾਂ ਮਾਰੋ ਮੁੰਡੇ, ਕਬੂਤਰ ਕਬਾਤਰ ਦੇਖੋ ਸਾਰੇ ਆਣੇ।
ਕਬੂਤਰ ਕਾ ਰੋਕ ਕੇ ਆ ਜੀ।
ਆ ਫਿਰਦਾ ਓਏ।
ਹੋ ਜਾਂਦਾ ਹੀ ਡੱਬਾ।
ਆ ਗਿਆ ਸਾਹਮਣੇ ਹੋ ਜਾਂਦਾ।
ਸੱਟ ਫਿਰਦਾ ਓਏ। ਬਾਕੀ ਕਬੂਤਰ ਸਰਾ।
ਓਕੇ ਰਿਪੋਰਟ ਆ।
ਬੈਠੇ ਇੱਥੇ ਨਿਗਾਹ ਨੂਗਾ ਮਾਰੀ ਜਾਂਦੇ ਆ।
ਟਾਈਮ ਹੋ ਗਿਆ।
ਤੇ ਟਾਈਮ ਕਿੰਨਾ? ਖੜ ਜਾ ਮੈਂ।
ਟਾਈਮ
ਟਾਈਮ ਹੋ ਗਿਆ ਬਾਈ 12:24।
ਤੇ ਹਜੇ ਤੱਕ
ਹਜੇ ਤੱਕ ਕੋਈ ਕਬੂਤਰ ਦਾ ਟਾਈਮ ਨਹੀਂ ਲੱਗਿਆ।
ਕਬੂਤਰ ਟਾਈਮ ਲੱਗਿਆ, ਟਿਕ ਮਾਰ ਕੇ ਨਹੀਂ ਕਰੀ।
ਕੋਈ ਕਬੂਤਰ ਬੈਠਾ ਨਹੀਂ,
ਕੋਈ ਕਬੂਤਰ ਬੈਠਾ ਨਹੀਂ, ਕੋਈ ਕੱਟਿਆ ਨਹੀਂ। ਸਭ ਫਿਰਦੇ ਆ।
ਤੇ ਭੱਜੇ ਹੋਣਗੇ, ਬਸ ਇੰਨੀ ਗੱਲ ਆ ਵੀ 10
ਭੱਜੇ ਹੋਣਗੇ ਕੋਈ ਤਿੰਨ ਚਾਰ।
ਹਾਂ, ਤੇ ਟਿਕ ਮਾਰਕ ਹੋਈ ਨਹੀਂ।
ਬਾਕੀ ਉਹ ਫਿਰਦਾ ਡੱਬਾ ਤਾਂ ਆਪਣਾ।
ਨਿਗਾਹ ਰੱਖੀ। ਨਿਗਾਹ ਮਰਾ ਦੇ ਜੇ ਮਾੜਾ ਫੋਕਸ ਕਰ।
ਹੋ ਜਾਂਦਾ ਵਾ ਕੇਰਾਂ ਸੈੱਟ ਫਿਰਦਾ ਬਾਬੇ ਦੀ ਮਿਹਰ ਨਾਲ। ਓਕੇ, ਦਿਖਾਉਣੇ ਫਿਰ ਤੁਹਾਨੂੰ ਕੋਈ ਸੀਨ ਬਣਿਆ ਤਾਂ।
ਇੱਧਰ ਸਾਨੂੰ ਬੱਚਾ ਮਿਲਿਆ ਬਾਡੀ ਬਿਲਡਰ, ਵੇਖੋ। ਚੱਕ ਇੱਧਰ ਏ, ਖੜ ਜਾ, ਖੜ ਜਾ, ਖੜਾ ਹੁੰਦਾ। ਇੱਕ ਮਿੰਟ, ਬਾਡੀ ਬਿਲਡਰ ਹੈਗੀ।
ਉਹ ਆਣ ਦਿਖਾਈ।
ਹੈਂ? ਓ ਹੈਲੋ, ਬਾਡੀ ਬਿਲਡਰ ਬੱਚਾ ਵੇਖੋ ਇੱਧਰ। ਓ ਉੱਠ ਲਾ, ਚੱਕ ਇੱਧਰ ਓਏ। ਇੱਕ ਵੀ ਲੱਤਾਂ ਵੇਖੋ, ਬਾਡੀ ਬਿਲਡਰ ਵਾਹ ਵਾਹ ਤੇਰੇ ਛੋਰਾ। ਓ ਲੋ। ਟੱਕਰ ਕਾ ਲਾਈ ਪਿਆ? ਵੇਖੋ ਲੱਤਾਂ ਵੇਖੋ ਬਾਬੇ ਦੀਆਂ। ਪੂਰਾ ਪੂਰਾ ਸਿਰ ਆਪਣਾ ਬਾਡੀ ਬਿਲਡਰ ਹੈ ਬਈ, ਪੂਰਾ ਤਗੜਾ ਹੈ ਤਾਂ। ਤੇ ਬਾਕੀ ਆ ਵੀ ਕਬੂਤਰ ਆਪਣੇ ਫਿਰਦੇ ਆ ਹਨਾ ਸਾਰੇ। ਅਸੀਂ ਤਾਂ ਬੈਠੇ ਆ ਆਰਾਮ ਨਾਲ, ਕੋਈ ਟਾਈਮ ਨਹੀਂ, ਕੁਛ ਨਹੀਂ। ਤੇ ਕਬੂਤਰ ਫਿਰਦੇ ਆ, ਨਿਗਾਹ ਮਾਰਾਂ ਮਾੜੀ ਹੁਣ, ਬਰਾਈਟਨੈਸ ਵਧਾਈਏ ਫੋਨ ਦੀ, ਫੁੱਲ ਹੀ ਆ, ਗਰਮ ਹੋਇਆ ਪਿਆ ਨਾ। ਜਿਵੇਂ ਇਹ ਨਹੀਂ ਫੋਕਸ ਕਰਦਾ ਬਾਬੇ। ਓਕੇ ਰਿਪੋਰਟ ਜਾਵਾਂ। ਇੱਧਰ ਸਨਮਾਨ ਚੱਲ ਰਿਹਾ ਮੇਰੇ ਹਿਸਾਬ ਨਾਲ ਤਾਂ, ਕੱਪ ਪਏ ਆ ਉੱਪਰੇ। ਠੀਕ ਹੈ, ਲਓ ਜੀ, ਸਨਮਾਨ ਚੱਲ ਰਿਹਾ ਹੈ। ਕਿੱਧਰ ਜਾ ਵੜਿਆ? ਹਾਂਜੀ, ਇੱਧਰ ਪਿਆ ਵਾਧੂ ਕੱਪ। ਹਾਂ, ਵਾਹ ਤੇਰੇ, ਨਿਕਲ ਗਿਆ ਥੰਬਨੇਲ। ਹਾਂਜੀ।
ਸਾਰੇ ਕੱਪ ਆ ਬਾਈ ਦੇ ਹੀ ਆ।
ਇਹ ਮੇਰੇ ਵਾਲੀ ਹੈ ਸਾਰੇ, ਤੁਹਾਨੂੰ ਪਤਾ ਹੀ ਨਹੀਂ ਗੱਲ ਦਾ। ਤਾਰੀ, ਇਹਨੂੰ ਕੋਈ ਜਾਣਦਾ ਹੈ? ਹੈਂ ਤਾਰੀ?
ਨਹੀਂ ਜਾਣਦਾ।
ਕਿਉਂ?
ਜਾਣਦਾ ਕਿਉਂ?
ਬੁਢਲਾਡੇ ਵਾਲੇ ਕੀ ਕਰ ਰਹੇ ਤੂੰ ਓਏ? ਓ ਝਾਕਦਾ ਨਹੀਂ।
ਬਾਈ ਗਲਾਸ ਹੈਗਾ ਯਾਰ ਕੋਈ?
ਲਓ ਜੀ, ਤੇ ਆਹ ਕੱਪ ਪਏ ਹੈਗੇ, ਠੀਕ ਹੈ। ਇੱਧਰ ਸਨਮਾਨ ਵਾਲੇ ਸਨਮਾਨ ਤੇ ਬਾਕੀ ਮੇਰਾ ਨਾਂ ਨੂੰ ਵਾਲੇ ਹੋਰ ਜੁਗਾੜ ਵੀ ਹੋਊਗਾ। ਤੇ ਪਾਣੀ ਪੂਣੀ ਪੀ ਲਈਏ, ਚਾਹ ਪਾਣੀ ਪੀ ਲਈਏ ਤੇ ਫੇਰ ਵੇਹਨੇ ਕੀ ਬਣਦਾ ਨਾ। ਅੰਦਰ ਆ ਗਏ ਸੀ।
ਇੱਕ ਬੰਦਾ ਹੋਰ
ਤਾਸ ਦੀ ਮਿੱਤ ਲਾ ਲਈਏ। ਚੋਬਰ ਕਹਿੰਦੇ ਤਾਸ ਦੀ ਮਿੱਤ ਲਾਉਣਗੇ। ਲਾਓਗੇ ਨਹੀਂ ਹਟਦੇ?
ਠੀਕ ਹੈ, ਠੀਕ ਹੈ। ਕੰਮ 30 ਤੇ ਹੈ।
ਪੂਰਾ 30 ਤੇ ਵੀ ਭਰਾਵਾ, ਇੱਕ ਮਿੱਤੀ ਲਾਵਾਂ, ਮੁੜ ਕੇ ਬਾਹਰ।
ਬਸ ਇੱਕ ਮਿੰਟ ਲਾਵਾਂ। ਪੱਤੇ ਕਿਵੇਂ ਆ? ਪੂਰੇ ਆ? ਪੂਰੇ ਆ। ਬਸ ਠੀਕ ਆ। ਲਓ ਜੀ, ਖੇਡ ਲਈਏ ਤੇ ਫਿਰ ਵੇਹਣੇ। ਠੀਕ ਹੈ, ਆਪਾਂ ਤਾਂ ਤੇ ਆ ਮੁੰਡੇ ਹਰਾ ਕੇ ਆ ਪਾਤੇ ਵੱਡੇ ਬਾਈ ਜੀ। ਆ ਪਏ ਮੂੰਹ ਤੇ, ਆ ਪਏ ਮੂੰਹ ਤੇ ਹੋਏ। ਹਾਰ ਗਏ ਆ ਸਾਰੇ, ਹਾਰ ਗਏ, ਜਿੱਤ ਕੇ ਗੱਲ ਮੁੱਕੀ ਯਾਰ, ਮੈਂ ਨਹੀਂ ਨਹੀਂ। ਚੱਲ ਚੱਲ ਗਿਆ ਏ, ਕਿੱਧਰ ਗਿਆ ਸ਼ੋਰ ਜਾ। ਲਓ ਵੀ ਕਬੂਤਰ ਕਬਾਤਰ ਵੇਹਣੇ ਚੱਲ ਕੇ ਆਪਣਾ। ਤੇ ਥੋੜਾ ਜਿਹਾ ਲੇਟ ਜੇ ਹੋ ਗਏ ਸੀਗੇ, ਖੇਡਣ ਲੱਗ ਗਏ ਸੀ ਤੇ ਕਬੂਤਰ ਨਿਗਾਹ ਮਾਰ ਗਏ। ਤੇ ਚਾਹ ਪੀ ਰਹੇ ਹੋਣਗੇ ਨਾ। ਤੇ ਆਪਣਾ ਦੂਜਾ ਰੋਮੀ ਵਾਲਾ ਮੁੰਡਾ ਪਰੇ ਬੈਠਾਗਾ, ਅਸੀਂ ਚਾਹ ਪੀ ਰਹੇ ਹਾਂ।
ਹਾਂ, ਉੱਥੇ ਚੱਲਦੇ ਆ।
ਤੇ ਕਬੂਤਰ ਆਪਣਾ ਫਿਰਦਾ ਨਾ, ਚੱਲ ਬਾਹਰ ਬਹਿ ਕੇ ਪੀਂਦੇ ਨਾ ਆਪਾਂ। ਚਲੋ ਚੱਲੀਏ। ਬਹਿ ਗਿਆ ਇੱਕ, ਠੀਕ ਹੈ।
ਹਰੀ ਲਾਲ ਬਗਲ ਦਾ ਰੱਤਾ।
ਇੱਕ
ਕਿੱਕਰ ਤੇ ਬਹਿ ਗਿਆ ਜੀ।
ਕਿ ਆਹ ਕਿੱਕਰ ਤੇ ਬੈਠਾ, ਕਿੱਥੇ ਬੈਠਾ?
ਆ ਇੱਥੇ ਬੈਠਾ, ਆ ਬੈਠਾ, ਆ ਬੈਠਾ। ਬਾ ਬਹਿ ਗਿਆ ਯਾਰ ਤੇ ਉਹ ਬਹਿ ਗਿਆ ਬਸ।
ਆਹ ਕਿੱਕਰ ਦੇ ਸਾਹਮਣੇ ਬਹਿ ਗਿਆ। ਖੜ ਜਾ, ਖੜ ਜਾ। ਲਓ ਜੀ, ਇੱਕ ਕਬੂਤਰ ਹੁਣ ਸਾਡੇ ਸਭ ਇੱਕ ਪਹਿਲਾਂ ਬਹਿ ਗਿਆ ਸੀ ਤੇ ਇੱਕ ਸਾਡੇ ਵੇਂਹਦੇ ਵੇਂਹਦੇ ਬਹਿ ਗਿਆ ਤੇ ਵੀਡੀਓ ਹੱਥ ਬਣੀ ਨਹੀਂ।
ਇੱਕ ਪਹਿਲਾਂ ਬਹਿ ਗਿਆ ਜੀ।
ਤੇ ਕਬੂਤਰ ਲਗਭਗ ਮੇਰੇ ਹਿਸਾਬ ਨਾਲ ਹੋਣਗੇ 25 ਤੋਂ 30 ਕਬੂਤਰ ਹਨਾ। ਬਾਹਲੇ ਦਿਨ ਹੋਣੇ। ਹਜੇ ਤੱਕ ਟਾਈਮ ਕਿਸੇ ਤੇ ਲਾਇਆ, ਟਾਈਮ 2:30 ਵੱਜ ਗਏ। ਬਸ ਕੰਮ ਉਵੇਂ ਚੱਲੀ ਜਾਂਦਾ। ਹੱਥ ਨੇ ਜਿਹੜੇ ਹੋਏ ਤੇ ਸ਼ਾਮ ਕਰਕੇ ਮੋਹਰ ਲਾ ਕੇ ਤੇ ਚਲੋ ਵੀ ਘਰੋਂ।
ਯਾਰ ਮੈਂ ਕਹਿੰਦਾ ਫੇਰ ਨਾ ਉੱਡ ਖੜਾ ਬਈ। ਆ ਨਵਾਂ ਕੰਮ ਚਲਾ ਲਿਆ ਜੀ ਅਸੀਂ ਬਾਜ਼ੀਆਂ ਤੇ।
ਚੱਕੀ ਬਣ ਚੱਕੀ ਹੋਰ।
ਅਸੀਂ ਕੰਨ ਵੀ ਬੰਨ੍ਹ ਦਿੰਦੇ ਆ।
ਲੈ ਵੀ ਚੋਬਰ ਦਾ ਕੰਨ ਬੰਨ੍ਹ ਦੇ, ਵੇਖੋ। ਚੈੱਕ ਕਰਾ ਜੋ। ਦੇਖ ਲੈ। ਤੇ ਪਾ ਦੇ ਡੱਕੇ ਨਾਲ।
ਓਏ ਸਿਰਾ ਹੀ ਲਾ ਦਾ ਦਮਣੀ ਓਏ।
ਆ ਵੇਖ ਇੱਧਰ।
ਕਹਿੰਦਾ ਮੇਰਾ ਕੰਨ ਬਣਾਉਣਾ, ਮੈਂ ਕਿਹਾ ਅਸੀਂ ਵੀ ਬੰਨ੍ਹ ਦਿੰਦੇ ਆ।
ਕੰਨ ਤਾਂ ਦੋਵੇਂ ਬੰਨ੍ਹੇ ਸੀ, ਬੰਦ ਹੋ ਗਏ ਸੀ।
ਲੈ ਬਈ।
ਚੱਕ ਬਈ।
ਲੈ ਸਾਫ ਵੀ।
ਸਰਜਰੀ ਵੀ ਕਰ ਦਿੰਦੇ ਆ ਜੀ ਅਸੀਂ।
ਕਰ ਚੈੱਕ। ਓਕੇ ਹੈ।
ਆ ਨਿੰਜਾ ਬੈਠਾ ਬਣਿਆ।
ਲੈ ਵੀ ਓਕੇ ਰਿਪੋਰਟ ਹੋ ਗਈ, ਕੰਨ ਵੀ ਬੰਨ੍ਹ ਤੇ, ਤੇ ਕਬੂਤਰ ਵੀ ਆਪਣੇ ਉੱਡਾ ਫਿਰਦਾ।
ਕਬੂਤਰ ਵੀ ਆਪਣਾ
ਦਿਖਾ ਦੇ ਮਾੜਾ ਜਿਹਾ।
ਉਹਨਾਂ ਕੱਟਣ ਦੇ ਕਿ ਜਿੰਨਾ ਕੁ ਵੱਧ ਆ।
ਕੰਨ ਕੱਟ ਗਏ।
ਕਬੂਤਰ ਵੀ ਫਿਰਦੇ ਜੀ ਸਾਰੇ।
ਕੱਟ ਨਹੀਂ ਲਿਆਏ ਮੈਂ ਘਰੋਂ।
ਨਹੁੰ ਕੁੱਟ।
ਦਮਣੀ ਸਰਜਰੀ ਕਰਨ, ਉਹ ਦੇ ਕਰਤੀ ਸਰਜਰੀ ਚੋਬਰ ਦੀ।
ਹਜੇ ਹੋਈ ਨਹੀਂ।
ਹਜੇ ਹੋਈ ਨਹੀਂ। ਥੋੜਾ ਜਿਹਾ ਛੱਡੀ ਬਾਹਰ।
ਕਰ ਗੱਲ। ਕੰਨ ਬਣਾਉਣ ਲਈ ਮਿਲੋ ਜੀ, ਜਦੋਂ ਮਰਜ਼ੀ ਆ ਜਾਓ ਮਾਨੀ।
ਹਾਂ, ਕੰਨ।
ਹਾਂ, ਜਾਂ ਬਾਜ਼ੀਆਂ ਤੇ ਹੋਇਆ, ਬਾਜ਼ੀਆਂ ਟੱਕਰ ਕੇ ਉੱਥੇ ਹੀ ਬਣਾ ਸਕਦੇ ਆ, ਪਰ ਬੰਦਾ ਥੋੜਾ ਕਰੜੇ ਕਰੜੇ ਦਾ ਲਾ।
ਲੈ ਬਈ, ਦਿਖਾ ਚੈੱਕ ਕਰਾ।
ਆ ਜਾ ਓਏ।
ਲੈ ਬਈ, ਕੰਨ ਬੰਨ੍ਹ ਤਾਂ ਮੁੰਡੇ ਦਾ, ਖੂਨੋ ਖੂਨ ਤਾਂ ਕਰਤਾ ਸੀਗਾ ਇਹ। ਚੱਲ ਵੀ ਓਏ, ਓਕੇ ਰਿਪੋਰਟ ਹੈ।
ਭੈਣ ਜਦੋਂ ਕਬੂਤਰ ਵੇਖ ਲਓ ਸਾਲੇ।
ਕਬੂਤਰ ਉੱਚੇ ਆ, ਕਬੂਤਰ ਦਾ ਤਾਂ ਹੋਇਆ।
ਲੈ ਬਈ, ਧੰਨਵਾਦ।
ਚੱਕਰ ਮਾਰਿਆ ਹੋਇਆ ਕਬੂਤਰਾਂ ਨੇ, ਕਬੂਤਰ ਸਾਰੇ ਉੱਤੇ ਗਏ ਹੋਏ ਜੀ। ਤੇ ਚੱਲੀ ਜਾਂਦਾ ਮੈਚ ਪੂਰਾ। ਆ ਬਾਈ, ਹਾਂ ਵੀਰੇ, ਤੇਰਾ ਪਿੰਡ ਕਿਹੜਾ ਭਰਾ ਸੱਚ? ਤੇ ਆਉਣਾ। ਇਹ ਭਰਾ ਵੀ ਆਪਣੇ ਕੋਲੇ ਬੈਠਾ।
ਲਗਭਗ ਮੇਰਾ ਨਾਂ ਵਾਲਾ ਚਾਰ ਪੰਜ ਵੀਡੀਓ ਆਇਆ ਹੋਇਆ ਚ।
ਹਾਂ।
ਓਕੇ ਆ, ਫੇਰ ਵੇਹਨੇ ਆ।
ਇਹ ਵੀ ਆਪਣੇ ਕੋਲੇ ਬੈਠਾ ਭਰਾ ਸਵੇਰ ਦਾ, ਵਧੀਆ ਵਿਚਾਰਾ। ਤੇ ਚੱਲੀ ਜਾਂਦਾ ਮੈਚ ਪੂਰਾ। ਦਿਖਾਉਂਦੇ ਤੁਹਾਨੂੰ ਕੋਈ ਜਾਨਵਰ ਇੱਥੇ ਨੇੜੇ ਆਇਆ ਤਾਂ ਕੋਈ।
ਤੇ ਹੁਣ ਤੁਹਾਨੂੰ ਦਿਖਾਉਣੇ ਆ ਜਿਹੜੇ ਕਬੂਤਰਾਂ ਟਾਈਮ ਲੱਗਿਆ, ਟਾਈਮ ਹੁਣ ਲਾਉਣ ਲੱਗਿਆ 2 ਵੱਜ ਕੇ ਤੇ 50 ਮਿੰਟ ਹੋ ਗਏ।
ਚੁੱਪ ਕਰੋ ਜੀ।
ਲੈ ਮੁੰਡੇ, ਸੁਣਾ ਕਰਾ ਰਿਕਾਰਡਿੰਗਾਂ।
ਬਾਈ, ਜਿਹੜੇ ਕਬੂਤਰ ਸਾਨੂੰ ਦਿਖੇ ਨਹੀਂ, ਉਹ ਕਬੂਤਰ 20 ਮਿੰਟ ਆ ਬਾਈ ਦੇਖਣ ਲਈ, ਠੀਕ ਹੈ? 3 ਵਜੇ ਤੋਂ ਅਸੀਂ ਟਾਈਮ ਲਾਇਆ, ਆਰਾਮਦਾਰ ਨਾਲ ਪਿਆਰ ਨਾਲ ਆ ਕੇ ਇੱਕ ਇੱਕ ਜਣਾ ਇੱਧਰ ਗਲੀ ਦੇ ਚ ਆ ਕੇ ਕਬੂਤਰ ਦਿਖਾ ਦਿਓ, ਘਰੇ ਨਾ ਆਇਓ ਕੋਈ ਵੀ। ਸਰਜੀਤ ਗੁਰੂਸਰ, ਗੁਰਨੈਲ ਤਿਉਣਾ, ਗੈਰੀ ਬਠਿੰਡਾ, ਅਵਨਾ ਦੋਦਾ, ਮਾਨਵ ਕੈਨੇਡਾ, ਆਕਾਸ਼ ਮਾਘ, ਅਮਰਤ ਸਰਾਵਾਂ, ਅਨਮੋਲ ਚੁੱਘੇ, ਲਛਮਣ ਚੁੱਘੇ, ਤਲੀ ਹਬੋਰ, ਲਾਲ ਜਟਾਣਾ, ਗੁਰਮਨ ਲੱਖੀਸਰ।
3, 6, 9।
ਲਓ ਜੀ, ਤੇ ਕਬੂਤਰ ਇੰਨੇ 12।
12 ਕਬੂਤਰਾਂ ਦਾ ਟਾਈਮ ਲੱਗ ਗਿਆ।
ਇੱਕ ਜਿਹੜਾ ਮੁੰਡਾ ਇੱਥੇ ਖੜਾ ਉਹਨੇ ਕਬੂਤਰ ਦੇ ਵੀ ਟਾਈਮ।
ਹਾਂ, ਉਹਦੀ ਕਬੂਤਰੀ ਦਾ ਟਾਈਮ ਲੱਗ ਗਿਆ, ਮੁੰਡੇ ਗਿਆ।
ਹੁਣ ਆਪਦੇ ਕਬੂਤਰ ਬਹਿਣੇ ਆ ਭਰਾਵਾ, ਟਾਈਮ ਹੋਇਆ ਵਾਹਵਾ, 3 ਵੱਜ ਗਏ ਤੇ ਨਿਗਾਹ ਰੱਖੀਏ, ਠੀਕ ਹੈ? ਤੇ ਮੁੜ ਕੇ ਕੁਛ ਨਹੀਂ ਬਣਨਾ। ਚਲੋ ਹੋ ਜਾਓ ਖੜੇ ਸਾਰੇ। ਕਮਾਲ ਹੋ ਗਈ, ਜਿਹੜਾ ਆਪਣੇ ਸਾਹਮਣੇ ਲਾਈਵ ਚੱਲੀ ਜਾਂਦਾ ਸੀ ਨਾ, ਔਰ ਹਮ ਕੈਮਰਾ।
ਓਏ ਸਾਰੇ ਹੀ ਓਏ।
ਇਹ ਜੀ ਵੇਖੋ, ਕਮੈਂਟ।
ਇੱਕ ਮਿੰਟ, ਇੱਕ ਮਿੰਟ, ਮੈਂ ਦਿਖਾਉਣਾ।
ਪੜ੍ਹ ਕੇ ਦੱਸ।
ਖੜ ਜਾ।
ਆਹ ਵੇਖੋ।
ਇੱਥੋਂ ਤੱਕ ਇਹ ਕਿੱਥੋਂ ਦਾ ਇੰਨੇ
ਉਹ ਸਿਰੇ ਤੋਂ ਲੈ ਕੇ ਹੀ ਹੈ ਪਹਿਲਾਂ ਤੁਸੀਂ।
ਆ ਦੇਖ ਇੱਥੋਂ। ਬਾਈ ਸ਼ੌਂਕੀ ਜੱਟ ਦਾ ਕਬੂਤਰ ਹੈਗਾ ਕੰਮ 53 ਨੰਬਰ ਵਾਲਾ ਆਪਣੇ। ਸ਼ੌਂਕੀ ਜੱਟ ਨੇ ਕੇਰਾਂ ਕਬੂਤਰ ਛੱਡਿਆ ਬਾਜੀ ਮਿੱਤਰੋ, ਡੱਬਾ ਡੱਬਾ ਹੋ ਜੂ ਅੱਜ, ਉਹ ਨਹੀਂ ਬੈਠਦਾ ਬਾਈ। ਸ਼ੌਂਕੀ ਜੱਟ ਜਿੱਤੂ ਆ 53 ਨੰਬਰ ਬਾਈ। ਉਹ ਸ਼ੌਂਕੀ ਜੱਟ ਦਾ ਕਬੂਤਰ ਡੱਬਾ, ਦੀਪਾ ਰੂਮੀ ਕੈਨੇਡਾ।
ਹਾਂ।
ਯੂਟਿਊਬ ਤੇ ਵੀਡੀਓ ਪਾਉਂਦਾ ਹੁੰਦਾ ਬਾਈ ਸ਼ੌਂਕੀ ਜੱਟ। ਮਨਪ੍ਰੀਤ ਮਾਨਾ ਸਟਾਰ, ਮਨਪ੍ਰੀਤ ਮਾਨਾ ਸਟਾਰ, ਮਨਪ੍ਰੀਤ ਮਾਨਾ ਸਟਾਰ।
ਦੇਖੋ, ਖੱਦਾ ਹੀ ਪੈ ਜਾਣਾ।
ਸ਼ੌਂਕੀ ਜੱਟ ਵਾਲਾ ਲਾਈਵ ਵਿੱਚ ਟਾਈਮ ਖੜਿਆ। ਦਮਣੀ ਨੂੰ ਦਿਖਾ ਸ਼ੌਂਕੀ ਜੱਟ ਵਾਲਾ ਡੱਬਾ, ਦਮਣੀ ਸਟਾਰ। ਵਧੀਆ ਵਧੀਆ ਫਿਰਦਾ ਸ਼ੌਂਕੀ ਜੱਟ ਵਾਲਾ, ਉੱਚਾ ਫਿਰਦਾ ਡੱਬਾ, 53 ਨੰਬਰ ਸ਼ੌਂਕੀ ਜੱਟ ਦਾ ਡੱਬਾ।
ਦੇਖੋ, ਕਮਾਲ।
ਆਪਣੇ ਕੰਮ ਡੱਬੇ ਦਾ ਕੰਮ 30 ਤੇ ਸ਼ੌਂਕੀ ਜੱਟ ਹੋ ਜੂ, ਅੱਜ ਨਹੀਂ ਬਹਿੰਦਾ ਡੱਬਾ। ਅੱਜ ਜਿੱਤੂ ਮਨਪ੍ਰੀਤ ਮਾਨਾ, ਦੀਪਾ ਰੂਮੀ ਕੈਨੇਡਾ ਡੱਬਾ, 53 ਨੰਬਰ ਸ਼ੌਂਕੀ ਜੱਟ ਮਨਪ੍ਰੀਤ, ਸ਼ੌਂਕੀ ਜੱਟ ਡੱਬਾ ਅੱਜ ਕੁਛ ਕਰੂਗਾ। ਡੱਬਾ ਦਿਖਾ ਬਾਈ, ਡੱਬਾ ਦਿਖਾਈਂ ਬਾਈ। ਉਸਤਾਦ ਖੜੇ ਸ਼ੌਂਕੀ ਜੱਟ।
ਬਾਹਲੇ
ਕਬੂਤਰ ਵੀ ਦਿਖਾ ਦੇ ਬਾਈ। ਸ਼ੌਂਕੀ ਜੱਟ ਦਾ ਕੀ ਨਾਮ ਤੇ ਕਬੂਤਰ 53 ਨੰਬਰ ਸ਼ੌਂਕੀ ਜੱਟ ਦਾ ਡੱਬਾ ਕਬੂਤਰ ਦਿਖਾ ਦਿਓ, 53 ਨੰਬਰ ਵਾਲਾ ਸ਼ੌਂਕੀ ਜੱਟ ਡੱਬਾ ਦਿਖਾ ਦਿਓ, 53 ਨੰਬਰ ਕਬੂਤਰ ਦਿਖਾ ਦਿਓ। ਕਾਪੀ ਵਾਲਿਆ, ਕਾਪੀ ਵਾਲਿਆ ਨੋਟ ਕਰੀਂ ਜੀ, ਡੱਬਾ ਤੇਰੇ ਸਿਰ ਉੱਤੋਂ ਦੀ ਲੰਘ ਜਾਊ। 53 ਨੰਬਰ ਸ਼ੌਂਕੀ ਜੱਟ। ਬਾਈ, ਇੱਕ ਵਾਰ ਸ਼ੌਂਕੀ ਜੱਟ ਵਾਲਾ ਦਿਖਾ ਦਿਓ ਪਲੀਜ਼। ਕੰਮ 30 ਤੇ ਡੱਬੇ ਦਾ, ਦਿਖਾ ਦੇ ਡੱਬਾ ਇੱਕ ਵਾਰ। ਕਾਪੀ ਵਾਲਾ ਨੋਟ ਕਰ, ਡੱਬਾ ਤੇਰੇ ਸਿਰ ਤੋਂ। ਆ ਯਾਰ, ਸਿਰੇ ਹੀ
ਬਾਈ ਸਿਰੇ ਲੱਗ ਗਈ। ਵੇਖੋ ਲਾਈਵ ਚੱਲੀ ਜਾਂਦਾ ਨਾ, ਵੇਖੋ ਲਾਈਵ ਚੱਲੀ, ਸਾਹਮਣੇ ਲਾਈਵ ਚੱਲੀ ਜਾਂਦਾ ਨਾ ਆਪਣੇ, ਤੇ ਉੱਥੇ ਹੋਰ ਕਿਸੇ ਦਾ ਨਹੀਂ, ਸਿਰਫ ਸ਼ੌਂਕੀ ਜੱਟ ਦਾ ਤੇ ਬਸ ਆਪਣੇ ਕਬੂਤਰ ਦੀ ਗੱਲ ਹੀ ਹੋਈ ਜਾਂਦੀ, ਡੱਬਾ ਡੱਬਾ ਹੋਈ ਜਾਂਦਾ, ਸਾਹਮਣੇ ਲਾਈਵ ਚੱਲੀ ਜਾਂਦਾ।
ਰੂਮੀ ਵਾਲਾ, ਰੂਮੀ ਵਾਲੀ ਹੋਈ ਜਾਂਦੀ
ਆਹ ਵੇਖੋ, ਆਹ ਸਾਹਮਣੇ ਲਾਈਵ ਚੱਲੀ ਜਾਂਦਾ ਤੇ ਅਸੀਂ ਇੱਥੇ ਵੇਖੀ ਜਾਂਦੇ ਆ ਤੇ ਸਾਰੇ ਕਮੈਂਟ ਵਿੱਚ ਆਪਣੇ ਹੀ ਆਈ ਜਾਂਦੇ ਆ। ਸਿੱਧਾ ਹੀ ਹਿਸਾਬ ਆ।
ਡੱਬਾ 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 ਹੋਈ ਪਈ, ਖੱਦਾ ਪਈ ਨੂੰ ਸਵਾਦ ਆਈ ਜਾਂਦਾ।
ਨਾਮ ਵੀ ਚਾਚੇ ਦਾ।
ਉਹ ਵੀ ਆਪਾਂ ਨੂੰ ਪਤਾ ਨਹੀਂ ਸੀਗਾ, ਮਨਪ੍ਰੀਤ ਨੇ ਫੋਨ ਲਾਇਆ, ਕਹਿੰਦਾ ਕਮੈਂਟ ਚੈੱਕ ਕਰੋ, ਕਹਿੰਦਾ ਤੁਸੀਂ ਨਾ ਤੇ ਕਮੈਂਟ ਚੈੱਕ ਕਰੇ ਤੇ ਬਸ।
ਖੱਦਾ ਹੀ ਪਈ ਜਾਂਦਾ।
ਇੱਧਰ ਕਰੀ।
ਸ਼ੌਂਕੀ ਜੱਟ।
ਐਵੇਂ ਤਾਂ ਨਹੀਂ ਸ਼ੌਂਕੀ ਜੱਟ ਵੱਜਦਾ।
ਹਾਂ।
ਹੈਂ? ਕਿਸੇ ਗੱਲ ਨਹੀਂ ਵੱਜਦਾ।
ਆ ਜਿਹੜਾ ਐਡਾ ਲਾਈਵ ਚੱਲੀ ਜਾਂਦਾ, ਕੈਮਰੇ ਚੱਲੀ ਜਾਂਦੇ ਹੈਗੇ।
ਤਿਆਰ ਹੀ ਖੱਟਿਆ ਹੁਣ ਤੱਕ ਕਿ ਹਾਂ।
ਹਾਂ, ਦੇਖ ਤੂੰ।
ਕੱਲਾ ਹੀ ਬਈ, ਕੱਲਾ ਹੀ।
ਕੱਲਾ ਹੀ ਸ਼ੌਂਕੀ ਜੱਟ, ਡੱਬਾ ਡੱਬਾ ਡੱਬਾ। ਕਬੂਤਰ 70 ਉੱਡੇ ਸੀਗੇ, 70 ਇੱਕ ਕਬੂਤਰ ਦੇ ਨਾਂ ਹੀ ਸਾਰੇ। ਤੇ ਚਲੋ ਬਾਬੇ, ਵੀਡੀਓ ਬਾਈ ਲੰਮੀ ਨਹੀਂ ਕਰਦੇ, ਕਬੂਤਰ ਭੱਜ ਕੇ ਕਰਾਉਣਾ ਸੀ ਆਪਦਾ।
ਡੱਬਾ ਪਾ ਨਾ ਦੇਣ ਕਿਤੇ ਲੰਮਾ ਇਹ।
ਹਾਂ, ਤਾਂ ਹੀ ਕਹਿਣਾ ਮੈਂ ਵੇਖ ਲਈਏ ਕਬੂਤਰ ਨੂੰ ਕਿੱਥੇ ਫਿਰਦਾ।
ਆ ਬੈਠਿਆ ਦਮਣੀ ਹੁਣੇ।
ਲਾਈਵ ਚੱਲੀ ਜਾਂਦਾ।
ਚੋਬਰ ਹੋਣੇ ਆ ਵੇ ਨਾ, ਰੂਮੀ ਵਾਲਾ ਵੀ ਇਹਨਾਂ ਦੇ ਭਰਾ ਨਾਲ ਹੀ ਆ ਸਾਰੇ। ਤੇ ਕੰਮ 30 ਤੇ ਆ ਪੂਰਾ।
ਆ ਵੇ ਪੂਰਾ ਗੱਗੂ ਬਾਈ, ਗੱਗੂ ਬਾਈ, ਗੱਗੂ ਬਾਈ ਡੱਬੇ।
ਖੱਦਾ ਹੀ ਪਿਆ।
ਗੱਗੂ ਬਾਈ ਡੱਬਾ ਕਰੂਗਾ ਟਾਈਮ ਅੱਜ ਫਿਰ।
ਹਾਂ, ਕਰੂਗਾ, ਹੱਸ ਕੇ ਕਰੂਗਾ ਯਾਰ ਉਹ।
ਹੌਲੀ, ਆਰਾਮ ਨਾਲ।
ਧੰਨ ਆ ਤੁਹਾਡੇ ਸਪੋਰਟ ਕਰਨ ਵਾਲੇ ਦੇ, ਜਿਹੜੇ ਆਪਾਂ ਨੂੰ ਪਿਆਰ ਕਰਦੇ ਭਰਾ ਦਿਲੋਂ ਯਾਰ।
ਬਹੁਤ ਸਵਾਦ ਆਈ ਜਾਂਦਾ ਜਮਾਂ।
ਸਵਾਦ ਹੀ ਲਿਆਦਾ ਯਾਰ।
ਸੌਂ ਲੱਗੇ, ਇੱਧਰ ਕਰੀ, ਇੱਧਰ ਕਰੀ।
ਅਸੀਂ ਤਾਂ ਚੁੱਪ ਚੁੱਪ ਹੋਏ ਬੈਠੇ ਸੀ, ਤਾਂ ਸਿਰਾ ਹੀ ਲਾਦਾ ਯਾਰ ਉਹ।
ਮੈਂ ਖੁਸ਼ੀ ਕਰ
ਇੱਧਰ ਕਰੀ।
ਦਿਲ ਹੀ ਖੁਸ਼ ਕਰਤਾ ਯਾਰ ਪੂਰਾ ਹੀ। ਹੌਸਲਾ ਪੱਬਾਂ ਦੇ ਕਰਤੇ ਭੈਣ ਨੇ।
ਰੱਬ ਦੇ ਸਿਰ ਤੇ ਯਾਰ, ਠੀਕ ਹੈ।
ਆ ਚੀਜ਼ ਨੇ ਤਾਂ।
ਆਹ ਸਵਾਦ ਆ ਗਿਆ ਹੁਣ।
ਸਹੀ ਗੱਲ ਆ, ਸਿਰਾ ਹੀ ਲਾਦਾ ਯਾਰ ਉਹ ਯਾਰ। ਐਂ ਸਪੋਰਟ ਕਰਿਆ ਕਰੋ ਸਾਰੇ ਭਰਾ ਯਾਰ।
ਤੇਰਾ ਫੋਨ ਆਈ ਜਾਂਦਾ।
ਉਹ ਵਲੌਗਰ ਆ।
ਇੱਧਰਲੀ ਫਿਰਨੀ ਤੇ ਆਏ ਸੀਗੇ ਤੇ ਕਬੂਤਰ ਆਪਣਾ ਇੱਥੇ ਆਇਆ ਫਿਰਦਾ ਤੇ ਆ ਫਿਰਦਾ।
ਇੱਕ ਥਾਂ ਤੇ ਬਹਿ ਕੇ ਥੋੜੀ ਕਬੂਤਰ ਉੱਡਦੇ ਹੁੰਦੇ ਆ।
ਇਹ ਕਿੱਧਰ ਗਿਆ?
ਉਹ ਫਿਰਦਾ ਯਾਰ, ਉੱਥੇ ਹੀ ਬੈਠੂਗਾ ਕਬੂਤਰ।
ਇੱਕ ਮਿੰਟ, ਫੋਕਸ ਕਰ ਲੈਂਦੇ।
ਆ ਗਿਆ, ਦਿਖਾ ਦੇ, ਆ ਗਿਆ, ਆ ਗਿਆ ਸਿਰ ਤੇ ਜਮਾ।
ਆ ਜਾਂਦਾ ਬਈ, ਠੀਕ ਹੈ। ਕਬੂਤਰ ਪੂਰੀ ਬੈਠੀ ਪਰ ਜੱਸ ਕੇ ਨਿਬੜ ਨਿਗਾਹ ਮਾਰ ਕਬੂਤਰ ਦੇ, ਕਿੱਥੇ ਬਹਿੰਦਾ ਗਾ। ਕਬੂਤਰ ਬੈਠੂਗਾ ਬਾਹਲਾ ਟਾਈਮ ਮੇਰੇ ਹਿਸਾਬ ਨਾਲ ਕੱਢਦਾ ਨਹੀਂ, 2 ਘੰਟੇ ਪਏ ਆ। ਨਹੀਂ ਨਹੀਂ, ਕਬੂਤਰ ਨਹੀਂ ਯਾਰ ਕੱਢਦਾ ਟਾਈਮ ਯਾਰ।
ਉਹ ਯਾਰ, ਉਹ ਕਹਿੰਦਾ ਇੱਥੇ ਬੈਠੇ ਰਹੋ, ਆਪਣੇ ਸਿਰ ਤੇ ਆਊਗਾ। ਮੈਂ ਤਾਂ ਐਵੇਂ ਕਿਉਂ ਗਾਲਾਂ ਲੈਂਦਾ ਹੁੰਦਾ।
ਆਹ ਕਬੂਤਰ ਤਾਂ ਬੈਠੇਗਾ ਬਸ ਲਗਭਗ। ਨਹੀਂ, ਗਿਆ, ਗਿਆ, ਗਿਆ।
ਗਿਆ ਕੋਠੀ ਤੇ।
ਗਿਆ। ਇਹ ਬਸ ਗਿਆ ਕਬੂਤਰ ਤਾਂ ਗਿਆ। ਉਹ ਬਾਈ ਕਿੱਧਰ ਨੂੰ ਗਿਆ? ਉਹ ਫਿਰਦਾ, ਕਿੱਧਰ ਗਿਆ? ਆ ਨਹੀਂ ਬੈਠਾ, ਆ ਨਹੀਂ ਬੈਠਾ।
ਆ ਗਿਆ ਇੱਧਰ, ਉਹ ਨਿੰਮ ਲੈ।
ਨਿੰਮ ਲਿਆ ਗਿਆ।
ਨਿੰਮ ਲੈ, ਨਿੰਮ ਲੈ।
ਇੱਕ ਕਬੂਤਰ ਆ ਕਿਹੜਾ ਬੈਠਾ ਕੋਠੀ ਤੇ?
ਇਹਦਾ ਹੋਰ ਆ ਨਿੰਮ।
ਇਹ ਆ ਬੈਠਾ ਕਬੂਤਰ। ਕਿੱਥੇ ਨਿੰਮ ਲੈ?
ਇਹ ਆ ਵੜ ਗਿਆ ਨਿੰਮ ਚ। ਆ ਵੜ ਗਿਆ, ਆ ਵੜ ਗਿਆ, ਆ ਵੜ ਗਿਆ। ਉਹ
ਨਿਕਲ ਗਿਆ। ਇਹ ਆ ਗਿਆ। ਬਾਹਰ ਨਹੀਂ ਕਬੂਤਰ ਥੋੜੀ ਟਾਈਮ ਵੜਦਾ।
ਬਸ।
ਆ ਫਿਰਦਾ ਕਬੂਤਰ, ਨਿਗਾਹ ਰੱਖ ਕਬੂਤਰ ਤੇ। ਟੱਚ ਮਾਰ ਕਬੂਤਰ। ਟੱਚ ਤਾਂ ਨਹੀਂ ਮਾਰੀ। ਸਿੱਧਾ।
ਪਿੰਡ ਨੂੰ ਹੋ ਗਿਆ, ਟੱਚ ਮਾਰ ਗਿਆ।
ਟੱਚ ਨਹੀਂ ਮਾਰੀ ਹਜੇ। ਆ ਕਬੂਤਰ ਫੇਰ ਮੁੜਿਆ। ਆ ਕਬੂਤਰ ਅਵਾਰਾ ਬੈਠਾ ਕੋਠੀ ਤੇ।
ਇਹ ਬਈ ਅਵਾਰਾ ਤੇ ਉਹ ਕਬੂਤਰ ਬਾਜੀ ਵਾਲਾ ਢਿੱਡ।
ਉਹ ਬਾਜੀ ਵਾਲਾ ਕਬੂਤਰ, ਨਿਗਾਹ ਰੱਖਿਆ। ਕਬੂਤਰ ਤਾਂ ਉਹ ਬਹਿ ਗਿਆ ਵੀ ਆਪਣਾ, ਠੀਕ ਹੈ। ਠੀਕ ਹੈ। ਗੱਪ ਨਹੀਂ ਮਾਰਦੇ। ਆ ਸਾਹਮਣੇ ਬਹਿ, ਝੰਡੀਆਂ ਤੇ ਬਹਿ ਗਿਆ। ਪਾਣੀ ਦੀ ਪੂਰੀ ਫੁੱਲ ਚੱਸ ਕਰੀ ਜਾਂਦਾ ਵੀ ਕਬੂਤਰ। ਆ ਬਹਿ ਗਿਆ।
ਝੰਡੀਆਂ ਤੇ ਬਹਿ ਗਿਆ, ਪਾਣੀ ਚੱਸ ਨਾਲ ਹੀ ਬੈਠਾ।
ਲਓ ਜੀ,
ਉਹ ਜਿਹੜਾ ਪਾਣੀ ਤੇ ਬੈਠਾ।
ਲਓ ਜੀ, ਹੁਣ ਇਹਨੂੰ ਫੜਨ ਦੀ ਕੋਸ਼ਿਸ਼ ਕਰਦੇ ਆਂ ਅਸੀਂ। ਕਿਸੇ ਲੋਟ ਤੇ ਮਨਪ੍ਰੀਤ ਦਾ ਫੋਨ ਆਈ ਜਾਂਦਾ ਤੇ ਤੁਹਾਨੂੰ ਦਿਖਾਉਣੇ ਆਪਾਂ ਜੀ। ਕਬੂਤਰ ਆਪਣਾ ਆਹ ਬੈਠਾ, ਠੀਕ ਹੈ, ਤੇ ਬੱਚੀ ਫੜਨ ਦੀ ਕੋਸ਼ਿਸ਼ ਕਰ ਰਿਹਾ। ਥੱਲੇ, ਥੱਲੇ ਬੈ, ਥੱਲੇ ਬੈ, ਕੋਲੇ ਜਾ, ਕੋਲੇ ਜਾ, ਕੋਲੇ ਜਾ। ਲਓ ਜੀ, ਕਬੂਤਰ ਪਾਣੀ ਤੇ ਆ ਗਿਆ। ਨਿਕਲਿਆ ਪਾਣੀ ਮੂੰਹ ਲਵਾਉਣ ਤੇ ਜਿਹੜਾ। ਲਓ ਜੀ, ਦਿਖਾਈ ਕਬੂਤਰ, ਕਬੂਤਰ ਫੜ ਫੜਾ।
ਆ ਫੜ।
ਕਬੂਤਰ ਤਾਂ ਫੜ ਦੂੰ। ਲਓ, ਵਾਹਿਗੁਰੂ ਸਤਨਾਮ।
ਹੁਣ ਫੋਨ ਧੱਕੀ ਆਉਂਦਾ।
ਨਹੀਂ, ਫੋਨ ਚੱਕ ਹੀ ਨਹੀਂ ਆਉਂਦਾ, ਆਪਾਂ ਕੋਲੇ ਚੱਲਦੇ ਆ। ਫੜ ਦੇ। ਆ ਇੱਕ। ਲਓ ਜੀ ਬਾਬਿਓ, ਤੇ ਕਬੂਤਰ ਫੜ ਲਿਆ ਆਪਾਂ। ਤੇ ਕਬੂਤਰ ਵਿੱਚ ਹੀ ਕੁੰਦੇ ਹੋਏ, ਮੂੰਹ ਪੱਟ ਕੇ ਬਹਿ ਗਿਆ ਕਬੂਤਰ ਦਾ।
ਕਿਵੇਂ ਬੈਠਾ ਕਬੂਤਰ, ਮੋੜ ਕੇ ਲੈ ਗਿਆ। ਚੱਲ।
ਚਲੋ ਬਾਬਿਓ, ਘਰੇ ਚੱਲਦੇ ਹਾਂ ਹੁਣ ਤੇ ਆਪਣਾ ਕੰਮ ਤਾਂ ਘਰ ਨਿਬੜ। ਕਬੂਤਰ ਫੜ ਚੁੱਕੇ ਆ ਤੇ ਹੁਣ ਚੱਲਦੇ ਆ ਉਹਦੇ ਕੋਲੇ। ਤੇ ਕਬੂਤਰ ਪਾਣੀ ਤੇ ਆ ਗਿਆ, ਮੂੰਹ ਪੱਟ ਕੇ ਬਹਿ ਗਿਆ, ਵੇਖ ਲਓ। ਇਹਨੂੰ ਹੁਣ ਸੈਟਿੰਗ ਬੈਟਿੰਗ ਕਰਦੀ। ਕਬੂਤਰ ਉੱਡਿਆ ਤਾਂ ਬਹੁਤ ਵਧੀਆ, ਪਰ ਗਲਤੀਆਂ ਕਾਰਨ ਹੋ ਗਿਆ ਕੁਛ ਕੰਮ ਇਹ, ਠੀਕ ਹੈ।
ਯਾਰ ਚੁੱਪ ਹੀ ਕਰ ਜਾ।
ਬਸ ਘਰੇ ਚੱਲਦੇ ਆ ਹੁਣ, ਘਰੇ ਚੱਲ ਕੇ ਵੇਹਨੇ ਕੀ ਬਣਦਾ। ਤੇ ਕਬੂਤਰ ਨੂੰ ਪਾਣੀ ਪਿਆ ਦਈਏ, ਧਰ ਦੇ ਯਾਰ ਫਿਰ ਅੰਦਰ।
ਆਇਆ, ਆਇਆ, ਆਇਆ।
ਲੈ ਵੇਖੀ ਲੈ।
ਪੀ ਲਾ ਪੁੱਤ।
ਬਸ ਬਹੁਤ ਬਹੁਤ ਖੜਾ। ਬਸ ਮਾੜਾ ਤੇ ਠਹਿਰ ਕੇ ਪੈਂਦਾ, ਰੁਕ ਜਾ, ਰੁਕ ਜਾ ਤੂੰ, ਰੁਕ ਜਾ। 2 ਮਿੰਟ ਰੁਕ ਜਾ ਬਸ।
ਆਇਆ।
ਲਓ ਜੀ, ਪਾਣੀ ਪਿਆਈਏ ਇਹਨਾਂ ਨੂੰ।
ਆਇਆ।
ਤੇ ਮੁੜ ਕੇ ਬਸ ਚੱਲਣਾ ਹੀ ਆ ਘਰੇ ਆਪਾਂ।
ਆਇਆ, ਆਇਆ, ਆਇਆ।
ਬਾਈ ਜੀ।
ਵੇਖੀ ਤਾਂ
ਬੰਤ। ਬੰਤ ਬਾਈ।
ਹਾਂ।
ਕਿਵੇਂ ਹੈ?
ਯਾਰ ਚੰਗੇ ਭਲੇ ਨੂੰ ਕੀ ਹੋ ਗਿਆ ਇਹਨੂੰ ਯਾਰ?
ਝੋਲਾ ਕਿੱਧਰ ਗਿਆ? ਝੋਲਾ ਤਾਂ ਖਿੱਲਰ ਹੀ ਗਿਆ।
ਕਿਵੇਂ ਪੁੱਤ?
ਪਤਾ ਲੱਗ ਗਿਆ ਸੀਗਾ।
ਚੱਲ ਕੋਈ ਨੀ।
ਨਹੀਂ, ਉਂਗਲ ਨਹੀਂ ਖਾਂਦਾ ਪੁੱਤ।
ਨਹੀਂ ਖਾਂਦਾ ਪੁੱਤ, ਉਂਗਲ ਨਹੀਂ ਖਾਂਦਾ ਇਹ। ਕੁਛ ਨਹੀਂ ਕਹਿੰਦਾ ਇਹ। ਹਾਂਜੀ।
ਨਹੀਂ, ਕੁਛ ਨਹੀਂ।
ਕੁਛ ਨਹੀਂ ਹੋਇਆ। ਬਹਿ ਗਿਆ।
ਬਹਿ ਗਿਆ ਤਾਂ।
ਪਾਣੀ ਤੇ ਮੰਨ ਗਿਆ ਬਾਹਲੀ।
ਬਹਿ ਗਿਆ ਪੁੱਤ।
ਲੈ ਬਈ।
ਆਇਆ।
ਆਇਆ ਪੁੱਤ।
ਆਇਆ ਪੁੱਤ। ਕੀ ਹੋ ਗਿਆ?
ਕੀ ਹੋ ਗਿਆ? ਐਡੀ ਤਾਂ ਗੱਲ ਹੀ ਨਹੀਂ।
ਨਾ।
ਕੁਛ ਨਹੀਂ ਹੁੰਦਾ।
ਨਾ ਪੁੱਤ, ਨਾ।
ਚਲੋ ਬਾਬੇ, ਹੁਣ ਆਪਾਂ ਘਰੇ ਚੱਲਦੇ ਆਂ, ਬਸ ਪਾਣੀ ਧਾਣੀ ਨੂੰ ਇਹਨੂੰ ਪਿਆ ਦਈਏ ਤੇ ਮੁੜ ਕੇ ਘਰੇ ਜਾ ਕੇ ਗੱਲਬਾਤ ਕਰਦੇ ਆ ਤੁਹਾਡੇ ਨਾਲ ਵੀ ਕੀ ਚੱਕਰ ਬਣਿਆ।
ਪਿੰਡ ਨੂੰ ਤੇ ਕਬੂਤਰ ਕੇਰਾਂ ਸੈੱਟ ਹੈ ਬਾਬੇ ਦੀ ਮਿਹਰ ਨਾਲ।
ਜਿੱਤ ਹਾਰ ਦਾ ਕੋਈ ਚੱਕਰ ਨਹੀਂ ਹੁੰਦਾ।
ਹਾਰ ਦਾ ਕੋਈ ਚੱਕਰ ਨਹੀਂ ਹੁੰਦਾ। ਬਸ ਆਹ ਦੁੱਖ ਆ ਗੱਲ ਦਾ, ਭੈਣ ਕਬੂਤਰ ਬਹਿਣ ਵਾਲਾ ਹੈ ਨਹੀਂ। ਕਬੂਤਰ ਬਹਿਣ ਵਾਲਾ ਹੈ ਹੀ ਨਹੀਂ ਸੀ ਜਮਾਂ। ਹਾਂ ਬਾਬੇ, ਪਿੰਡ ਜਾ ਕੇ
ਆ ਗਏ ਆ ਬਾਈ ਤੋਂ ਘਰੇ ਹੁਣ ਆਪਾਂ, ਠੀਕ ਹੈ। ਤੇ ਕੀ ਚੱਕਰ ਬਣ ਗਿਆ ਅੱਜ?
ਹੈਂ?
ਪਤਾ ਲੱਗਿਆ ਕੁਛ?
ਬਸ ਤੂੰ ਹੀ ਥੋੜਾ ਜਿਹਾ ਕਬੂਤਰ ਮੰਨ ਕੇ ਚੱਲ ਬਦਾਮ ਵੱਧ ਸੀ।
ਬਦਾਮ ਵੱਧ।
ਵੀ ਪਾਣੀ ਨਹੀਂ ਪੂਰਾ ਹੋਇਆ ਕਬੂਤਰ ਦਾ, ਸਿੱਧਾ ਹਿਸਾਬ।
ਬਸ ਆਹੀ ਚੱਕਰ ਸੀਗਾ।
ਪਾਣੀ ਪੂਰਾ ਨਹੀਂ ਹੋਇਆ ਤੇ ਮੇਨ ਕਬੂਤਰ ਹੁੰਦਾ ਪਾਣੀ ਦੀ ਸਾਰੀ ਗੇਮ।
ਹਾਂ, ਸਹੀ ਗੱਲ।
ਕਬੂਤਰ ਦਾ ਪਾਣੀ ਪੂਰਾ ਹੈ, ਉਹ ਇਸ਼ੂ ਕੋਈ ਨਹੀਂ। ਇਹ ਇੱਕ ਡੇਢ ਬਦਾਮ ਤੇ ਨਾ ਦਿਲ ਕਰ ਜਾਂਦਾ।
ਨਹੀਂ ਕਰ ਉਹ ਡਾਕਟਰ ਸਾਹਿਬ, ਡਾਕਟਰ ਸਾਹਿਬ।
ਪਾਣੀ ਪੂਰਾ ਹੋ ਗਿਆ। ਉਹ ਦੱਸੋ।
ਕੋਈ ਗੇਮ ਪਾਣੀ ਦੱਸੋ ਕੋਈ ਜੀ।
ਨਹੀਂ, ਨਹੀਂ।
ਹੱਥ ਜੁੜ ਗਏ ਜੀ। ਹੈਂ? ਹੱਥ ਜੁੜ ਗਿਆ।
ਬਸ ਮੈਂ ਕੁਛ ਨਹੀਂ ਕਹਿਣਾ।
ਹੁਣ ਲੱਤ ਕਿਹੜੀ ਭੰਨੀ ਦੀ?
ਲੱਤ ਯਾਰ ਐਂ ਕਰਾਂਗੇ ਯਾਰ।
ਹਾਂ।
ਸਾਡੇ ਯਾਰ ਲੱਤ ਫਿਰ ਕਿਉਂ ਭੰਨਣੀ ਯਾਰ?
ਮਾੜੀ ਭੰਨ ਕੇ ਵੇਖ ਲਈਏ।
ਮਾੜੀ ਚੱਲ ਰਾਤ ਨੂੰ ਭੰਨਾਂਗੇ, ਬਣ ਕੇ ਭੰਨਾਂਗੇ।
ਚੱਲ ਬਣ ਕੇ ਭੰਨਾਂਗੇ।
ਠੀਕ ਹੈ ਕਿ ਨਹੀਂ? ਬਾਕੀ ਹੱਸੀ ਜਾਣੇ, ਕੋਈ ਦਿੱਕਤ ਨਹੀਂ।
ਨਹੀਂ, ਨਹੀਂ,
ਕਬੂਤਰ ਹਰ ਗਿਆ, ਉਹਦਾ ਸਾਡਾ ਮਿੱਤਰ ਹੈ, ਚੌੜ ਕਰੇ ਨੇ ਸੀ ਉਹਦੇ ਨਾਲ। ਪਰ ਕਬੂਤਰ ਹਰਨ ਦਾ ਕਾਰਨ ਸਿੱਧਾ ਹੀ ਦੱਸਤਾ ਤੁਹਾਨੂੰ, ਜਦੋਂ ਝੰਡੀਆਂ ਤੇ ਕਬੂਤਰ ਜਾ ਵੜਿਆ, ਜਦੋਂ ਪਾਣੀ ਤੇ ਜਾ ਵੜਿਆ, ਉਦੋਂ ਸਮਝ ਲਓ ਕਬੂਤਰ ਗਲਤ ਹੈ ਗੇਮ 'ਚ, ਜਿਹੜਾ ਕਬੂਤਰ ਪਾਣੀ ਤੇ ਜਾ ਵੜਿਆ, ਮੁੱਕਦੀ ਗੱਲ ਹੈ।
ਸਿੱਧਾ ਹੀ ਹਿਸਾਬ ਆ।
ਜਿਵੇਂ ਆਪਣੇ ਉੱਥੇ ਗਈ ਤਾਂ ਸੀ ਬੁਢਲਾਡੇ ਵਾਲੇ।
ਹਾਂ, ਹਾਂ।
ਉਹ ਮੈਂ ਸਮਾਨ ਹੋਰ ਲਾਤਾ ਸੀਗਾ ਉਹਨੂੰ।
ਹਾਂ,
ਮੈਂ ਤੁਹਾਨੂੰ ਦੱਸਿਆ ਵੀ ਸੀ, ਮੈਂ ਵੀ ਸਮਾਨ ਲੱਗ ਗਿਆ ਵੀ ਗਲਤ ਆ ਆਪਣੇ ਤੋਂ, ਤੇ 1 ਤੋਂ 1:30 ਦੇ ਵਿੱਚ ਵਿੱਚ ਵੇਖ ਲਿਓ।
1:15 ਵਜੇ।
ਤੇ 1:15 ਤੇ ਸਿੱਧੀ ਪਾਣੀ 'ਚ, ਕੜਾਚ।
ਹਾਂ,
ਸਿੱਧਾ ਹੀ ਹਿਸਾਬ ਕਿਤਾਬ। ਕੋਈ ਦਿੱਕਤ ਵਾਲੀ ਗੱਲ ਨਹੀਂ।
ਹੁਣ ਖੁੱਡੇ ਸਾਫ਼ ਕਰ ਦਈਏ?
ਖੁੱਡੇ ਉਹ ਦੋਵੇਂ ਸਾਫ਼ ਕਰਦਾ, ਫਿਰ ਬਿੱਠਾਂ ਬੁੱਠਾਂ ਦਾ ਭੇਤ ਆ ਜੂ ਆਪਾਂ ਨੂੰ।
ਬਸ ਠੀਕ ਹੈ, ਕਰ ਦਿੰਦੇ ਆ। ਲਓ ਜੀ, ਤੇ ਬਾਦਲ ਗਏ ਸੀਗੇ ਖਾਣ ਪੀਣ, ਮਾੜਾ ਮੋਟਾ ਖਾ ਪੀ ਆਏ, ਠੀਕ ਹੈ। ਤੇ ਰੋਮੀ ਵਾਲਾ ਮੁੰਡਾ ਮੈਂ ਛੱਡਣ ਆਇਆ ਸੀਗਾ। ਇਹ ਕੱਲ੍ਹ ਨੂੰ ਜਾ ਰਿਹਾ ਅੱਜ ਪਿੰਡ, ਠੀਕ ਹੈ।
ਫੇਰ ਮਿਲਾਂਗੇ ਦਮਣੀ ਯਾਰ।
ਕੋਈ ਗੱਲ ਨਹੀਂ, ਗਰਮੀ ਆਉਣ ਦੇ।
ਕੱਲ੍ਹ ਨੂੰ ਮਿਲਣਾ।
ਤੇ
ਫੇਰ ਆਉਂਗਾ, ਬਾਜ਼ੀਆਂ ਛੱਡਾਂਗੇ, ਐਂ ਤਾਂ ਫੇਰ ਕੀ ਹੁੰਦਾ, ਜਿੱਤ ਹਾਰ ਬਣੀ ਆ।
ਹਾਂ ਹਾਂ, ਕੋਈ ਗੱਲ ਨਹੀਂ।
ਸ਼ੁਗਲ ਮੇਲਾ ਕੀਤਾ ਰਲ ਕੇ ਤੁਹਾਡੇ ਨਾਲ ਸ਼ੌਂਕ।
ਨਹੀਂ ਨਹੀਂ, ਸਹੀ ਗੱਲ ਆ।
ਵਧੀਆ ਦਿਨ ਲੰਘੇ ਆਪਣੇ, ਐਨ ਓਕੇ ਰਿਪੋਰਟਾਂ ਹਨਾ।
ਚੱਲ ਫਿਰ ਬਾਏ।
ਜੀ ਲੱਗਾ ਰਿਹਾ ਵੇਲਾ ਕਿੰਨੇ ਦਿਨ।
Okay, love you.
ਫੇਰ ਤੂੰ ਉਦਣ ਨੂੰ ਫੇਰ ਐਂ ਕਹੇਂਗਾ, ਯਾਰ ਸਾਡਾ ਤਾਂ ਜੀ ਨਹੀਂ ਲੱਗਦਾ ਭੈਣ।
ਚੱਲ ਚੰਗਾ, ਬਾਏ, ਲਵ you.
ਚੰਗਾ ਚੰਗਾ, ਕੱਲ੍ਹ ਨੂੰ।
ਓਕੇ ਓਕੇ, ਹਾਂ, ਆਊਂਗਾ ਆਊਂਗਾ। ਚਲੋ ਜੀ, ਓਕੇ, ਬਾਏ ਬਾਏ ਸਾਰਿਆਂ ਨੂੰ, ਲਵ you. ਤੇ ਅੱਜ ਦੀ ਵੀਡੀਓ ਇਹੀ ਸੀ ਤੇ ਗੁੱਡ ਨਾਈਟ।